Prime Punjab Media ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਨੂੰ ਮੇਰੇ ਵੱਲੋਂ, ਜੈਗ ਸਿੰਘ ਸੇਖੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਔਰ ਸਭ ਤੋਂ ਵੱਡੀ ਗੱਲ ਅਸੀਂ ਅੱਜ ਜੋ ਕਰਨੀ ਹੈ ਉਹ ਹੈ ਜੀ, ਕੱਲ੍ਹ ਇੱਕ ਨਿਊਜ਼ ਫਲੈਸ਼ ਹੁੰਦੀ ਆ। ਪਿਛਲੇ ਸਾਲ ਦੇ ਵਿੱਚ ਆਪਾਂ ਚੱਲਦੇ ਹਾਂ ਬੈਕ ਫਲੈਸ਼ ਦੇ ਵਿੱਚ ਥੋੜ੍ਹਾ ਜਿਹਾ। ਜੂਨ ਅਠਾਰਾਂ ਦੋ ਹਜ਼ਾਰ ਤੇਈ ਨੂੰ ਸਰੀ ਦੇ ਗੁਰੂ ਘਰ ਦੇ ਬਾਹਰ ਪਾਰਕਿੰਗ ਲੋਟ ਦੇ ਵਿੱਚ ਭਾਈ ਹਰਦੀਪ ਸਿੰਘ ਨਿੱਝਰ, ਜਿਹੜੇ ਕਿ ਖਾਲਿਸਤਾਨ ਦੀ ਮੰਗ ਨੂੰ ਲੈ ਕੇ ਕਾਫੀ ਐਕਟਿਵ ਰਹੇ ਨੇ ਔਰ ਆਪਣੀ ਆ ਜਿਹੜੀ ਉਹ ਸਮੇਂ ਸਿਰ ਸਮੇਂ ਜੇ ਕਿਤੇ ਰੈਫਰੈਂਡਮ ਦੀਆਂ ਵੋਟਸ ਹੁੰਦੀਆਂ ਸਨ ਜਾਂ ਵੈਸੇ ਕੋਈ ਸਿੱਖ ਗਤੀ ਉਹਦੀ ਗ- ਸਿੱਖ ਗਤੀਵਿਧੀਆਂ ਨੂੰ ਲੈ ਕੇ ਉਹ ਹਮੇਸ਼ਾ ਐਕਟਿਵ ਰਹੇ ਨੇ। ਪਿਛਲੇ ਸਾਲ ਜੂਨ ਅਠਾਰਾਂ ਦੋ ਹਜ਼ਾਰ ਤੇਈ ਨੂੰ ਉਹਨਾਂ ਦਾ ਸਰੀ ਦੇ ਗੁਰੂ ਘਰ ਦੇ ਪਾਰਕਿੰਗ ਲੋਟ ਦੇ ਵਿੱਚ ਮਰਡਰ ਕਰ ਦਿੱਤਾ ਜਾਂਦਾ। ਸਿੱਖ ਕਮਿਊਨਿਟੀ ਹਿੱਲ ਜਾਂਦੀ ਆ ਔਰ ਜਿਹੜੇ ਸਿੱਖ ਐਕਟਿਵਿਸਟ ਨੇ ਉਹਨਾਂ ਦੇ ਵਿੱਚ ਇੱਕ ਇੱਕ ਕੁਐਸਚਨ ਮਾਰਕ ਆ ਜਾਂਦਾ ਕਿ ਕੀ ਇਹਦੇ ਪਿੱਛੇ ਹੈ ਕੌਣ। ਉਸ ਤੋਂ ਬਾਅਦ ਹਾਊਸ ਆਫ ਕਾਮਨ ਦੇ ਵਿੱਚ respected prime minister Justin Trudeau ਜੀ, ਇਹਨਾਂ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਕਿ ਇਹਦੇ ਪਿੱਛੇ ਇੰਡੀਆ ਦੀਆਂ ਏਜੰਸੀ ਦਾ ਹੱਥ ਹੈ। ਔਰ ਇਹ ਵੱਡਾ ਬਿਆਨ ਆਉਣ ਤੋਂ ਬਾਅਦ ਜੋ ਇੱਕ ਮਾਹੌਲ ਖਰਾਬ ਹੋਇਆ, ਜੋ ਇੰਡੀਆ ਤੇ ਕੈਨੇਡਾ ਦੇ ਵਿੱਚ ਡਿਪਲੋਮੈਟਸ ਜਿਹੜੇ ਇੱਕ ਰਿਲੇਸ਼ਨ ਖਰਾਬ ਹੋਏ, ਕਿੰਨਾ ਸਮਾਂ ਇੰਡੀਆ ਨੇ ਕੈਨੇਡੀਅਨ ਸਿਟੀਜ਼ਨ ਨੂੰ ਵੀਜ਼ੇ ਦੇਣੇ ਬੰਦ ਕਰ ਦਿੱਤੇ। ਉਹਦੇ ਵਿੱਚ ਕੋਈ ਵੀ, ਚਾਹੇ ਉਹ ਹਿੰਦੂ ਸੀ, ਸਿੱਖ ਸੀ, ਜੋ ਵੀ ਧਰਮ ਦਾ ਸੀ, ਉਹਨਾਂ ਦੇ ਕੋਲੇ ਇੰਡੀਅਨ ਵੀਜ਼ੇ ਲਏ ਹੋਏ ਸਨ, ਉਹ ਸਾਰੇ ਰੱਦ ਕਰ ਦਿੱਤੇ ਗਏ ਔਰ ਇਹ ਇੱਕ ਵੱਡਾ ਇਸ਼ੂ ਲੰਬੇ ਸਮੇਂ ਤੱਕ ਚੱਲਿਆ। ਫਿਰ ਅਮਰੀਕਾ ਨੇ ਆ ਕੇ ਸਪੋਰਟ ਕੀਤੀ, ਜਦੋਂ ਅਮਰੀਕਾ ਦੇ ਵਿੱਚ ਇੱਕ ਰੌ ਦਾ ਏਜੰਟ, ਸਾਬਕਾ ਰੌ ਦਾ ਏਜੰਟ ਆ ਜਿਹੜਾ ਮੁਖੀ ਉਹਨਾਂ ਦਾ, ਉਹ ਫੜਿਆ ਗਿਆ, ਜਿਨ੍ਹਾਂ ਨੇ ਹਿੱਟਮੈਨ ਹਾਇਰ ਕੀਤੇ। ਔਰ ਹਾਲੇ ਤੱਕ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀਗਾ ਕਿ ਸ਼ਾਇਦ ਜੇ ਹਿੱਟਮੈਨ ਹਾਇਰ ਕੀਤੇ ਨੇ ਤਾਂ ਇਹ ਹਿੱਟਮੈਨ ਹੋ ਸਕਦਾ ਕਿਸੇ ਹੋਰ ਕਮਿਊਨਿਟੀ ਦੇ ਹੋਣ। ਜੇ ਕੈਨੇਡਾ ਦੇ ਵਿੱਚੋਂ ਹਾਇਰ ਕੀਤੇ ਗਏ ਨੇ ਤਾਂ ਕਿਸੇ ਹੋਰ ਕਮਿਊਨਿਟੀ ਦੇ ਹੋ ਸਕਦੇ ਸਨ, ਕਿਉਂਕਿ ਗੁਰਪਤ ਗੁਰਪਤ ਗੁਰਪਤਵੰਤ ਸਿੰਘ ਪੰਨੂ ਇਹਨਾਂ ਦੇ ਉੱਪਰ ਹਮਲਾ ਹੋਣ ਦੀ ਸਾਜ਼ਿਸ਼ ਆ, ਉਹ ਜਿਹੜੀ ਇੱਕ ਫੇਲ ਕੀਤੀ ਗਈ ਸੀ ਏਜੰਸੀਆਂ ਨੇ ਅਮਰੀਕਾ ਦੀਆਂ ਨੇ, ਉਹਦਾ ਪਰਦਾਫਾਸ਼ ਕੀਤਾ ਸੀ। ਹੁਣ ਜੋ ਕੱਲ੍ਹ ਇੱਕ ਤਾਜ਼ਾ ਅਪਡੇਟ ਆਈ ਆ, ਪੂਰਾ ਦਿਨ ਸਾਰਾ ਮੀਡੀਆ ਜਿਹਦੇ ਉੱਪਰ ਲੱਗਿਆ ਰਿਹਾ, ਜਿਹਦੀਆਂ ਅਪਡੇਟਸ ਅਸੀਂ ਵੀ ਵਾਰ-ਵਾਰ ਹਰ ਅੱਧੇ ਪੌਣੇ ਘੰਟੇ ਬਾਅਦ, ਇੱਕ ਘੰਟੇ ਬਾਅਦ ਚੈੱਕ ਕਰ ਰਹੇ ਸਾਂ ਕਿ ਕੀ ਅਪਡੇਟਸ ਆ ਰਹੀਆਂ ਨੇ। ਜੋ ਅਪਡੇਟ ਸਾਹਮਣੇ ਆਈਆਂ, ਜੋ ਨਾਮ ਅੱਗੇ ਆਏ ਨੇ, ਹਾਲਾਂਕਿ ਦੋ ਗੱਡੀਆਂ ਦੇ ਵਿੱਚ ਉੱਥੇ ਹਮਲਾ ਕੀਤਾ ਗਿਆ, ਛੇ ਦੇ ਕਰੀਬ ਟੋਟਲ ਲੋਕ ਦੱਸੇ ਜਾ ਰਹੇ ਸਨ, ਜਿਹਦੇ ਵਿੱਚ ਵੱਖ-ਵੱਖ ਲੋਕਾਂ ਨੇ ਵੱਖ-ਵੱਖ ਉਹਦੀ ਭੂਮਿਕਾ ਨਿਭਾਈ ਹੈ, ਰੋਲ ਨਿਭਾਏ ਆ। ਕਿਸੇ ਨੇ ਡਰਾਈਵਿੰਗ ਦਾ ਕਿਹਾ ਕਿ ਮੈਂ ਡਰਾਈਵ ਕਰੂੰਗਾ, ਕਿਸੇ ਨੇ ਸ਼ੂਟਿੰਗ ਦੀ ਜ਼ਿੰਮੇਵਾਰੀ ਲਈ ਤੇ ਕਿਸੇ ਨੇ ਕਿਹਾ ਕਿ ਮੈਂ ਜਗ੍ਹਾ ਸਪੋਰਟ ਕਰੂੰਗਾ ਕਿ ਆਸੇ-ਪਾਸੇ ਕੀ ਹੋ ਰਿਹਾ। ਇੱਦਾਂ ਇੱਕ ਵੈਲ ਪਲੈਨਡ ਕਰਕੇ ਹਰਦੀਪ ਸਿੰਘ ਨਿੱਝਰ ਦਾ ਗੁਰੂ ਘਰ ਦੇ ਪਾਰਕਿੰਗ ਲੋਟ ਵਿੱਚ, ਉਸੇ ਗੁਰੂ ਘਰ ਜਿੱਥੇ ਕਿ ਉਹ ਕਾਫੀ ਸਮੇਂ ਤੋਂ ਪ੍ਰਧਾਨਗੀ ਦਾ ਅਹੁਦਾ ਵੀ ਉਹਨਾਂ ਨੇ ਕਹਿੰਦੇ ਸੰਭਾਲਿਆ ਹੋਇਆ ਸੀ, ਔਰ ਉਸੇ ਪਾਰਕਿੰਗ ਲੋਟ ਦੇ ਵਿੱਚ ਉਹਨਾਂ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ। ਹੁਣ ਜੋ ਅਪਡੇਟ ਸਾਹਮਣੇ ਆਈ ਆ, ਜੋ ਨਾਮ ਸਾਹਮਣੇ ਆਏ ਨੇ, ਉਹ ਨਾਮ ਸਾਹਮਣੇ ਆਏ ਨੇ ਸੋ ਜਿਨ੍ਹਾਂ ਨੂੰ ਦੇਖ ਕੇ ਮੈਨੂੰ ਪਰਸਨਲੀ ਬੜਾ ਦੁੱਖ ਲੱਗਿਆ। ਪਹਿਲਾਂ ਤਾਂ ਇਸ ਘਟਨਾ ਨੂੰ ਅਸੀਂ ਕੰਡੈਮ ਕਰਦੇ ਹਾਂ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਜਿੱਥੇ ਕਿਤੇ ਤੁਹਾਡੀ ਵਿਚਾਰਾਂ ਦੀ ਸਾਂਝ ਨਹੀਂ।
ਹੁਣ ਕੈਨੇਡਾ ਵਾਲਿਆਂ ਨੇ ਮੌਂਟਰੀਅਲ ਦੇ ਕਿੰਨੇ ਕੁ ਲੀਡਰ ਆ ਜਿਨ੍ਹਾਂ ਦੇ ਇਹਨਾਂ ਨੇ ਕਤਲ ਕਰਵਾਏ ਨੇ? ਨਹੀਂ ਕਰਵਾਏ। ਉਹਨਾਂ ਨੂੰ ਹੱਕ ਦਿੰਦੇ ਨੇ ਕਿ ਤੁਸੀਂ ਰੈਫਰੈਂਡਮ ਕਰਵਾਓ ਆਪਣਾ ਔਰ ਤੁਸੀਂ ਰੈਫਰੈਂਡਮ ਦੇ ਵਿੱਚ ਦੱਸੋ, ਵੋਟਾਂ ਪਾਓ, ਜੇ ਜਿੱਤ ਗਏ ਤਾਂ ਜਿੱਤ ਗਏ, ਨਹੀਂ ਤਾਂ ਨਹੀਂ ਸਹੀ, ਕਿਉਂਕਿ ਉਹ ਕਿਊਬੈਕ ਵਾਲੇ ਕਹਿੰਦੇ ਜੀ ਅਸੀਂ ਅੱਡ ਹੋਣਾ ਤੁਹਾਡੇ ਤੋਂ। ਜੋ ਕੈਨੇਡਾ ਦੇ ਵਿੱਚ ਬਾਹਰਲੀਆਂ ਏਜੰਸੀਆਂ ਦਾ ਦਖਲ ਅੰਦਾਜ਼ੀ ਆ, ਇਹਨੂੰ ਨਾ ਕੈਨੇਡਾ ਜਿਹੜਾ ਉਹ ਟੋਲਰੇਟ ਕਰੇਗਾ, ਨਾ ਅਮਰੀਕਾ। ਈਵਨ ਕਿ ਇੰਡੀਆ ਦੇ ਵਿੱਚ ਵੀ ਕੋਈ ਕਿਸੇ ਬਾਹਰਲੇ ਮੁਲਕ ਤੋਂ ਆ ਕੇ ਉੱਥੇ ਉਹਨਾਂ ਦੇ ਪਰਸਨਲ ਮੁੱਦਿਆਂ ਦੇ ਵਿੱਚ ਇੰਟਰਫੇਅਰ ਕਰੇ ਜਾਂ ਉਹਨਾਂ ਦੇ ਲੋਕਾਂ ਨੂੰ ਮਾਰੇ, ਇਹ ਕਦੇ ਇੰਡੀਆ ਵੀ ਬਰਦਾਸ਼ਤ ਨਹੀਂ ਕਰੇਗਾ। ਹੁਣ ਇਹਦੇ ਵਿੱਚ ਜੋ ਵੱਡੇ ਨਾਮ ਸਾਹਮਣੇ ਆਏ ਆ ਔਰ ਜਿਨ੍ਹਾਂ ਨੂੰ ਸੁਣ ਕੇ ਮਨ ਦੁਖੀ ਹੋਇਆ ਦੇਖ ਕੇ ਕਿ ਇਹ ਨਾਮ ਇੱਕ ਸਿੱਖਾਂ ਤੋਂ ਸਿੱਖ ਹੀ ਮਰਵਾ ਦਿੱਤਾ। ਜੇ ਕੋਈ ਹੋਰ ਕਮਿਊਨਿਟੀ ਦੇ ਹੁੰਦੇ ਤਾਂ ਅਸੀਂ ਸ਼ਾਇਦ ਉਹ ਗੱਲ ਕਰ ਵੀ ਦਿੰਦੇ। ਹੁਣ ਸਾਨੂੰ ਆਪਣੇ ਪੇਜਾਂ ਦੇ ਉੱਪਰ ਵੀਡੀਓ ਪਾਉਣੀ ਹੈ, ਫੋਟੋ ਪਾਉਣੀ ਆ, ਇਹ ਨਾਮ ਦੱਸਣੇ ਇੱਕ ਸਾਡੇ ਲਈ ਸ਼ਰਮ ਦੀ ਗੱਲ ਵੀ ਹੈ ਕਿ ਸਿੰਘ ਨਾਮ ਜਿਨ੍ਹਾਂ ਦੇ ਵਿੱਚ ਲੱਗਦਾ ਉਹਨਾਂ ਤੋਂ ਹੀ ਇੱਕ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਕਰਵਾ ਦਿੱਤਾ ਗਿਆ। ਔਰ ਜੇ ਨਾਮ ਮੈਂ ਤੁਹਾਡੇ ਨਾਲ ਸਾਂਝੇ ਕਰਾਂ, ਨਾਮ ਆ ਇਹਨਾਂ ਦੇ ਕਮਲਪ੍ਰੀਤ ਸਿੰਘ, ਕਰਨਪ੍ਰੀਤ ਸਿੰਘ ਔਰ ਕਰਨ ਬਰਾੜ। ਤਿੰਨੇ ਨਾਮ ਕਮਲਪ੍ਰੀਤ ਸਿੰਘ, ਕਰਨਪ੍ਰੀਤ ਸਿੰਘ, ਕਰਨ ਬਰਾੜ ਔਰ ਤਿੰਨੇ ਨੇਮ ਨੇ। ਔਰ ਜੇ ਉਮਰਾਂ ਦੀ ਸਟੇਟਸ ਦੀ ਗੱਲ ਕਰੀਏ ਤੇ ਇਹ ਜਿਹੜਾ ਕਰਨ ਬਰਾੜ ਆ ਕਰੀਬ ਬਾਈ ਤੇਈ ਸਾਲ ਦੀ ਉਮਰ ਆ ਔਰ ਬਾਈ ਤੋਂ ਲੈ ਕੇ ਅਠਾਈ ਸਾਲ ਤੱਕ ਦੀ ਉਮਰ ਆ ਇਹਨਾਂ ਦੀ। ਔਰ ਇਹ ਤਿੰਨ ਤੋਂ ਪੰਜ ਸਾਲ ਪਹਿਲਾਂ ਆਏ ਸੀ ਸਟੂਡੈਂਟ, ਇੱਥੇ ਕੈਨੇਡਾ ਦੇ ਵਿੱਚ ਆਉਂਦੇ ਨੇ ਔਰ ਆ ਕੇ ਉਸ ਤੋਂ ਬਾਅਦ ਕੀ ਚਾਂਸ ਬਣੇ ਆ ਇਹਨਾਂ ਦੇ, ਕਿਵੇਂ ਉਹਨਾਂ ਦੇ ਹੱਥਾਂ 'ਚ ਆਏ, ਔਰ ਜੋ ਲਿੰਕ ਇਹਨਾਂ ਦੇ ਦੱਸੇ ਜਾ ਰਹੇ ਨੇ, ਲਿੰਕ ਪਿੱਛੋਂ ਲਾਰੈਂਸ ਬਿਸ਼ਨੋਈ ਗਰੁੱਪ ਦੇ ਨਾਲ ਵੀ ਦੱਸੇ ਜਾ ਰਹੇ ਨੇ। ਔਰ ਜੇ ਕਰਨ ਬਰਾੜ ਜੋ ਕਿ ਕੋਟਕਪੂਰੇ ਤੋਂ ਦੱਸਿਆ ਜਾ ਰਿਹਾ, ਹੁਣ ਇੰਡੀਅਨ ਮੀਡੀਆ ਇਹਨਾਂ ਦੇ ਇਹਨਾਂ ਨੇ ਪਿੰਡ ਵਗੈਰਾ ਪਤਾ ਕਰ ਲਏ ਨੇ, ਏਰੀਆ ਵਗੈਰਾ ਪਤਾ ਕਰ ਲਏ ਨੇ, ਕਰਨ ਬਰਾੜ ਕੋਟਕਪੂਰੇ ਤੋਂ ਆ, ਉਹਨਾਂ ਦਾ ਪਰਿਵਾਰ ਵੀ ਸ਼ੌਕ ਦੇ ਵਿੱਚ ਹੈ ਕਿ ਹੋ ਕੀ ਗਿਆ। ਦੱਸਿਆ ਜਾ ਰਿਹਾ ਕਿ ਪਰਿਵਾਰ ਕਹਿੰਦਾ ਕਿ ਸ਼ਾਇਦ ਕੋਈ ਆਪਸ ਵਿੱਚ ਗੈਂਗਵਾਰ ਦਾ ਮਸਲਾ ਹੋ ਸਕਦਾ, ਬਟ ਹਰਦੀਪ ਸਿੰਘ ਨਿੱਝਰ ਦਾ ਕਿਸੇ ਗੈਂਗ ਦੇ ਨਾਲ ਕੀ ਸਬੰਧ? ਹਰਦੀਪ ਸਿੰਘ ਨਿੱਝਰ ਜਿਹੜਾ ਲੰਮੇ ਸਮੇਂ ਤੋਂ ਇੰਡੀਆ ਗਿਆ ਹੀ ਨਹੀਂ, ਪੰਜਾਬ ਗਿਆ ਹੀ ਨਹੀਂ, ਉਸ ਦਾ ਕਿਸੇ ਗੈਂਗਵਾਰ ਦੇ ਨਾਲ ਜਾਂ ਲਾਰੈਂਸ ਬਿਸ਼ਨੋਈ ਵਰਗੇ ਦੇ ਨਾਲ ਕੀ ਸਬੰਧ? ਇਹ ਸਵਾਲ ਆ, ਇਹਦੀ ਅੱਗੇ ਜਾ ਕੇ ਹੋਰ ਇਨਵੈਸਟੀਗੇਸ਼ਨ ਹੋਣੀ ਆ। ਹਲੇ ਤਿੰਨ ਲੋਕ ਆਏ ਨੇ ਔਰ ਹੋਰ ਲੋਕਾਂ ਦੇ ਚਿਹਰੇ ਵੀ ਆ ਜਿਹੜੇ ਸਾਹਮਣੇ ਆਉਣਗੇ। ਕਰੀਬ ਦਸ ਗਿਆਰਾਂ ਮਹੀਨੇ ਦਾ ਸਮਾਂ ਲੱਗਿਆ ਜਿਹੜੀ ਆ ਕੈਨੇਡਾ ਪੁਲਿਸ ਨੂੰ ਇਹਨਾਂ ਨੂੰ ਇਹਨਾਂ ਨੂੰ ਲੱਭਣ ਦੇ ਲਈ, ਆਇਡੈਂਟੀਫਾਈ ਕਰਨ ਦੇ ਲਈ, ਕਿਉਂਕਿ ਇਹ ਇੱਕ ਸਾਨੂੰ ਦੇਖਣ ਨੂੰ ਇੱਕ ਅੱਖ ਲੱਗਦਾ ਹੁੰਦਾ ਕਿ ਇੱਕ ਸਿੱਖਾਂ ਦੇ ਮਨਾਂ ਦੇ ਵਿੱਚ ਹੋਊਗਾ ਵੀ ਕਿ ਸਾਲ ਹੋ ਚੱਲਿਆ, ਜੂਨ ਦੁਬਾਰਾ ਆਉਣ ਵਾਲੀ ਆ ਤੇ ਭਾਈ ਹਰਦੀਪ ਸਿੰਘ ਨਿੱਝਰ ਦੇ ਕੇਸ ਦੇ ਵਿੱਚ ਕੋਈ ਅਪਡੇਟ ਨਹੀਂ ਹੋਈ। ਹੁਣ ਤੁਹਾਡੇ ਸਾਹਮਣੇ ਬਹੁਤ ਵੱਡੇ ਖੁਲਾਸੇ ਹੋਏ ਨੇ ਔਰ ਜੇ ਤੁਸੀਂ ਤਸਵੀਰਾਂ ਦੇਖਣੀਆਂ, ਵੈਸੇ ਤੁਸੀਂ ਗੂਗਲ ਕਰੋ, ਸੋਸ਼ਲ ਮੀਡੀਆ ਕਿਤੇ ਵੀ ਜਾਓ ਤੁਹਾਨੂੰ ਮਿਲ ਜਾਣਗੀਆਂ, ਬਟ Prime Punjab Media ਤੁਸੀਂ ਫੇਸਬੁੱਕ ਤੇ ਜਾ ਕੇ ਇਹ ਤਿੰਨੇ ਤਸਵੀਰਾਂ ਦੇਖ ਸਕਦੇ ਹੋ, ਕਰਨਪ੍ਰੀਤ ਸਿੰਘ, ਕਮਲਪ੍ਰੀਤ ਸਿੰਘ ਤੇ ਕਰਨ ਬਰਾੜ।
ਔਰ ਇਹਦੇ ਤੇ ਅਸੀਂ ਜ਼ਰੂਰ ਗੱਲਬਾਤ ਕਰਨੀ ਹੈ ਕਿ ਕੀ ਇਹ ਇਹ ਚੀਜ਼ਾਂ ਹੋ ਕਿਉਂ ਰਹੀਆਂ ਨੇ। ਜੇ ਕੋਈ ਆਪਣਾ ਪੀਸਫੁਲੀ ਹੈ, ਚਾਹੇ ਉਹ ਕੋਈ ਹਿੰਦੁਸਤਾਨ ਦੀ ਮੰਗ ਕਰਦਾ, ਚਾਹੇ ਕੋਈ ਖਾਲਿਸਤਾਨ ਦੀ ਮੰਗ ਕਰਦਾ, ਕੋਈ ਵੱਖਰੇ ਰਾਜ ਦੀ ਗੱਲ ਕਰਦਾ, ਇੱਕ ਕਾਨੂੰਨ ਦੇ ਵਿੱਚ ਰਹਿ ਕੇ ਉਹਨਾਂ ਦੀ ਮੰਗ ਨੂੰ ਜ਼ਰੂਰ ਸੁਣਨਾ ਚਾਹੀਦਾ। ਔਰ ਹੁਣ ਇੱਕ ਵੱਡੀ ਜਿਹੜੀ ਇਹ ਅਪਡੇਟ ਆਈ ਆ, ਕੱਲ੍ਹ ਦਾ ਜਿਹੜਾ ਸੋਸ਼ਲ ਮੀਡੀਆ ਨੇ ਇੱਕ ਇੱਕ ਇਹ ਹੰਗਾਮਾ ਹੋ ਗਿਆ, ਇੱਕ ਤਹਿਲਕਾ ਮੱਚ ਗਿਆ ਸੋਸ਼ਲ ਮੀਡੀਆ ਦੇ ਉੱਪਰ ਕਿ ਇਹ ਨਾਮ ਸਾਹਮਣੇ ਆਏ ਨੇ। ਔਰ ਕਾਲਰ ਨੇ ਆਪਣੇ ਨਾਲ, ਦੇਖਦੇ ਹਾਂ ਕੀ ਕਹਿਣਾ ਚਾਹੁੰਦੇ ਆ ਜੀ। ਉੱਨੀ ਪੰਜਾਹ ਤੁਸੀਂ ਆਉਂਦੀ ਹੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ ਜੀ।
ਇਹ ਘਟਨਾ ਤਾਂ ਬਹੁਤ ਮਾੜੀ ਹੋਈ ਜੀ ਜਿਹੜੀ।
ਹਾਂਜੀ ਜੀ।
ਹਾਂਜੀ, ਤੇ ਜੇ ਇਹਨੂੰ ਨੱਥ ਨਾ ਪਈ ਤਾਂ ਕੰਮ ਅੱਗੇ ਵੀ ਖਰਾਬ ਆ।
ਹੂੰ ਹੂੰ ਬਿਲਕੁਲ ਜੀ।
ਹਾਂਜੀ, ਇਹ ਨਾ ਮੁੰਡਿਆਂ ਤੋਂ ਸਾਰਾ ਤਫਤੀਸ਼ ਕਰਕੇ ਵੀ ਤੁਹਾਤੋਂ ਕਰਵਾਇਆ ਗਿਆ ਜਾਂ ਤੁਸੀਂ ਆਪ ਕੀ ਮਰਜ਼ੀ ਨਾਲ ਕੀਤਾ।
ਹਾਂਜੀ।
ਇੱਦਾਂ ਦੇ ਬੰਦਿਆਂ ਨੂੰ ਤਾਂ ਫਾਂਸੀ ਦਿੱਤੀ ਜਾਵੇ
ਹੂੰ ਹੂੰ
ਤੇ ਬਾਕੀ ਜੇ ਕਿਸੇ ਵਿੱਚ ਬੰਦੇ ਨੇ ਹੋਰ ਖਰੀ ਇਹਨਾਂ ਨੂੰ ਖਰੀਦਿਆ, ਉਹਨੂੰ ਵੀ ਨਾਲ ਪਿੱਟਿਆ ਜਾਵੇ।
ਜੀ। ਹੁਣ ਇਹ ਕਿਹਾ ਜਾਂਦਾ ਕਿ ਲਾਰੈਂਸ ਬਿਸ਼ਨੋਈ ਗਰੁੱਪ ਦੇ ਬੰਦੇ ਨੇ। ਚਲੋ ਗਰੁੱਪਾਂ ਦੇ ਵਿੱਚ, ਕਿਉਂਕਿ ਜਦੋਂ ਗੈਂਗ ਵਾਰ ਹੁੰਦੀ ਹੈ ਜਾਂ ਗੈਂਗਸਟਰ ਜਿਹੜੇ ਬਣੇ ਹੁੰਦੇ ਨੇ, ਚਾਹੇ ਕੈਨੇਡਾ ਦੇ ਨੇ, ਜੋ ਮਾਫੀਆ ਹੁੰਦਾ, ਗਰੁੱਪ ਮੈਂਬਰਸ ਇਹਨਾਂ ਦੇ ਹੁੰਦੇ ਨੇ, ਬਟ ਜੇ ਇਹਨੂੰ ਅਸੀਂ ਗੈਂਗਵਾਰ ਦਾ ਰੂਪ ਅਸੀਂ ਕਿਵੇਂ ਦੇ ਸਕਦੇ ਹਾਂ?
ਹੂੰ ਹੁੰਦੇ। ਹਾਂ ਹਾਂ ਹਾਂ, ਗੈਂਗਵਾਰ ਦਾ ਰੂਪ ਨਹੀਂ, ਇਹ ਬੰਦੇ ਜਾਂ ਖਰੀਦੇ ਗਏ ਆ ਤੇ ਇਹਨਾਂ ਤੋਂ ਪਤਾ ਵੀ ਬੰਦੇ ਆਹ ਕੰਮ ਵਾਲੇ ਹੈਗੇ ਆ, ਕਰਦੇ ਆ।
ਹੂੰ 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 ਹਾਂਜੀ।
ਤੇ ਇਸ ਕਰਕੇ ਸਾਰੀ ਪੂਰੀ ਤਹਿਕੀਕਾਤ ਕਰਕੇ ਇਹ ਜਿਹੜਾ ਆ ਇੱਥੇ ਬ੍ਰੇਕ ਲਾਈ ਜਾਵੇ, ਨਹੀਂ ਤਾਂ ਕੰਮ ਅੱਗੇ ਖਰਾਬ ਹੋਊਗਾ।
ਹੂੰ ਬਿਲਕੁਲ ਜੀ।
ਸਿੱਖ ਤਾਂ ਕਦੀ ਹਰਦੇ ਨਾ ਜੇ ਸਿੱਖ ਨੂੰ ਸਿੱਖ ਨਾ ਮਾਰੇਗਾ।
ਹਾਂ, ਇਹੀ ਇਸੇ ਗੱਲ ਨੇ ਭਾਜੀ ਮੇਰੀ ਗੱਲ ਨੂੰ ਮੈਨੂੰ ਜਿਹੜਾ ਮੇਰੇ ਮਨ ਨੂੰ ਝੰਜੋੜਿਆ ਕਿ ਜਦੋਂ ਮੈਂ ਅਸੀਂ ਇਹ ਆਸ ਰੱਖ ਰਹੇ ਸੀ ਕਿ ਕਿਸੇ ਕੋਈ ਹੋਰ ਕਮਿਊਨਿਟੀ ਦੇ ਨਾਮ ਅੱਗੇ ਆਉਣਗੇ, ਬਟ ਜਦੋਂ ਸਿੱਖ, ਉਹ ਵੀ ਮੁੰਡੇ ਜਿਹੜੇ ਬਾਈ ਤੇਈ ਸਾਲ ਤੋਂ ਲੈ ਕੇ ਅਠਾਈ ਸਾਲ ਦੀ ਉਮਰ ਆ, ਐਜ਼ ਅ ਸਟੂਡੈਂਟ ਇੱਥੇ ਆਏ ਨੇ, ਨਾ ਉਹ ਪੱਕੇ ਨੇ ਨਾ ਉਹ ਪੀਆਰ ਨੇ, ਔਰ ਉਹਨਾਂ ਨੇ ਆਪਣਾ ਭਵਿੱਖ ਤਾਂ ਰੋਲਿਆ ਹੀ ਰੋਲਿਆ ਔਰ ਇੱਕ ਕਮਿਊਨਿਟੀ ਨੂੰ ਵੀ ਸ਼ਰਮਸ਼ਾਰ ਕੀਤਾ ਕਿ ਲੋਕ ਕੱਲ੍ਹ ਦੇ ਸਾਡੀਆਂ ਵੀਡੀਓ ਤੇ ਕਮੈਂਟ ਕਰ ਰਹੇ ਨੇ ਕਿ ਸਿੱਖਾਂ ਦੇ ਸਿੱਖ ਹੀ ਵੈਰੀ ਆ।
ਹੂੰ ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਵੈਰੀ ਵੈਰੀ
ਹੂੰ ਜੀ, ਧੰਨਵਾਦ ਜੀ ਤੁਹਾਡਾ, ਧੰਨਵਾਦ, ਸਤਿ ਸ਼੍ਰੀ ਅਕਾਲ, thank you ਜੀ।
ਹਾਂ।
ਜ਼ਰੂਰ ਜ਼ਰੂਰ ਜੀ। ਵੈਸੇ ਇਹੀ ਇਹੀ ਗੱਲ ਹੈ ਕਿ ਅਸੀਂ ਸਾਡੇ ਮਨਾਂ ਦੇ ਵਿੱਚ ਜੋ ਕੁਐਸਚਨ ਇਹੀ ਉੱਠ ਰਿਹਾ ਕਿ ਕਿਉਂ ਅਕਸਰ ਕਿਉਂ ਨੂੰ ਕਿਉਂ ਇਹ ਕੀਤਾ ਗਿਆ ਔਰ ਸਿੱਖਾਂ ਤੋਂ ਹੀ ਸਿੱਖ ਕਿਉਂ ਮਰਵਾਏ ਗਏ ਔਰ ਉਹੀ ਖਾਸ ਬੰਦੇ ਕਿਉਂ ਚੂਜ਼ ਕੀਤੇ ਗਏ। ਪੰਜਾਬ ਤੇ ਹਰਿਆਣਾ ਕੋਈ ਵੱਖ ਥੋੜ੍ਹੋ ਆ, ਕੁਝ ਇਹਨਾਂ ਚੋਂ ਪੰਜਾਬ ਚੋਂ ਦੱਸੇ ਜਾ ਰਹੇ ਨੇ, ਕੁਝ ਹਰਿਆਣੇ ਤੋਂ ਦੱਸੇ ਜਾ ਰਹੇ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਜਿਹੜੇ ਨਾਮ ਹੋਰ ਅੱਗੇ ਨਿਕਲ ਕੇ ਆਉਣੇ ਨੇ ਉਹ ਕਿਹੜੇ ਨੇ। ਸੋ ਇੱਕ ਬੜਾ ਇਹ ਗੰਭੀਰ ਵਿਸ਼ਾ, ਇੱਕ ਇੱਕ ਚਿੰਤਾ ਦਾ ਵਿਸ਼ਾ ਕਿ ਜੇ ਅਸੀਂ ਇਹਨੂੰ ਇੱਕ ਇੱਕ ਕਿਸੇ ਖਾਸ ਰਾਜ ਦੀ ਮੰਗ ਨੂੰ ਸਾਈਡ ਤੇ ਵੀ ਰੱਖ ਦਈਏ ਕਿ ਹਰਦੀਪ ਸਿੰਘ ਨਿੱਝਰ ਔਰ ਜਾਂ ਉਹਨਾਂ ਦੇ ਸਾਥੀ ਪੰਜਾਬ ਦੇ ਵਿੱਚ ਇੱਕ ਵੱਖਰੇ ਰਾਜ ਦੀ ਮੰਗ ਕਰ ਰਹੇ ਸਨ, ਇਸ ਚੀਜ਼ ਨੂੰ ਅਸੀਂ ਸਾਈਡ ਤੇ ਵੀ ਰੱਖ ਦਈਏ, ਕੈਨੇਡਾ ਦੇ ਵਿੱਚ ਆ ਕੇ ਇੱਕ ਕੈਨੇਡੀਅਨ ਸਿਟੀਜ਼ਨ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਮਾਰਨਾ, ਇਹ ਇੱਕ ਸੇਫਟੀ ਦਾ ਵੀ ਬਹੁਤ ਵੱਡਾ ਇਸ਼ੂ ਆ। ਕੈਨੇਡਾ ਦੀਆਂ ਏਜੰਸੀਆਂ, ਜਦੋਂ ਇੱਥੇ ਇਹ ਨਹੀਂ ਹੁੰਦਾ ਕਿ ਇੱਥੇ ਕੋਈ ਕਤਲ ਨਹੀਂ ਹੁੰਦੇ, ਆਪਸ ਵਿੱਚ ਲੜਾਈਆਂ ਨਹੀਂ ਹੁੰਦੀਆਂ, ਬਟ ਉਹ ਤੁਹਾਡਾ ਅੰਦਰੂਨੀ ਮਸਲਾ। ਕੈਨੇਡਾ ਦੇ ਵਿੱਚ ਰਹਿ ਕੇ ਲੋਕ ਇੱਕ ਦੂਸਰੇ ਨਾਲ ਕੋਈ ਲੜ ਪਿਆ, ਕਿਸੇ ਦੀ ਗੈਂਗ ਵਾਰ ਆ, ਗੋਲੀਬਾਰੀ ਹੋ ਜਾਂਦੀ ਆ, ਪਰ ਦੂਸਰੇ ਦੇਸ਼ ਦੇ ਵਿੱਚ ਜਾ ਕੇ ਇੰਟਰਫੇਅਰ ਕਰਨਾ ਇਹ ਕਦੇ ਇੰਡੀਆ ਵੀ ਬਰਦਾਸ਼ਤ ਨਹੀਂ ਕਰੂਗਾ, ਪਾਕਿਸਤਾਨ ਵੀ, ਅਮਰੀਕਾ ਵੀ, ਕੋਈ ਦੇਸ਼ ਬਰਦਾਸ਼ਤ ਨਹੀਂ ਕਰੂਗਾ। ਇੱਥੇ ਸਭ ਤੋਂ ਵੱਡਾ ਸਵਾਲ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਆ, ਸਾਡੀਆਂ ਇੱਥੋਂ ਦੀਆਂ ਸੁਰੱਖਿਆ ਏਜੰਸੀਜ਼ ਨੂੰ ਆ ਕਿ ਅਸੀਂ ਉਹ ਲੋਕ ਜਿਹੜੇ ਦੂਸਰੇ ਦੇਸ਼ਾਂ ਦੇ ਹਿੱਟ ਲਿਸਟ ਦੇ ਉੱਪਰ ਨੇ, ਅਸੀਂ ਉਹਨਾਂ ਨੂੰ ਕਿਵੇਂ ਬਚਾਉਣਾ ਔਰ ਆਪਣੇ ਸਿਟੀਜ਼ਨ ਨੂੰ ਪ੍ਰੋਟੈਕਟ ਕਰਨ ਦੇ ਲਈ ਅਸੀਂ ਕਿਵੇਂ ਖੜਨਾ, ਇਹ ਜ਼ਰੂਰ ਸਾਡੇ ਇੱਕ ਸਵਾਲ ਹੋਣਾ ਚਾਹੀਦਾ। ਨੈਕਸਟ ਨੈਕਸਟ ਕਾਲ ਤੇ ਚੱਲਦੇ ਹਾਂ ਜੀ, ਤੇਰਾਂ ਗਿਆਰਾਂ, ਤੁਸੀਂ ਆਉਂਦੀ ਰਹੋ ਜੀ।
ਸਤਿ ਸ੍ਰੀ ਅਕਾਲ ਜੈਕ ਸਾਹਿਬ।
ਜੀ ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਆ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਹਾਡਾ ਕੀ ਹਾਲ ਚਾਲ ਆ?
ਜੀ ਕਿਰਪਾ ਗੁਰੂ ਨਾਨਕ ਦੀ, ਚੜ੍ਹਦੀ ਕਲਾ।
ਯਾ ਇੱਕ ਤਾਂ ਇਹ ਹੁੰਦਾ ਵੀ ਲੋਹੇ ਨੂੰ ਲੋਹਾ ਹੀ ਕੱਟ ਸਕਦਾ। ਆਮ ਬੰਦੇ ਦੀ ਜਿਹੜੇ ਦੂਜੀ ਕਮਿਊਨਿਟੀ ਦੇ ਉਹਨਾਂ ਦੇ ਇੰਨੀ ਹਿੰਮਤ ਨਹੀਂ ਹੈਗੀ ਵੀ ਉਹ ਤਾਂ ਸਿੰਘ ਦੇ ਮੂਹਰੇ ਖੜ ਜਾਂਦੇ ਉਹ।
ਹੂੰ ਜੀ ਹੂੰ
ਤੇ ਨੰਬਰ ਦੋ ਤੇ ਜਿਹਦੀ ਆਪਾਂ ਬਿਸ਼ਨੋਈ ਦੀ ਗੱਲ ਕਰਦੇ ਹਾਂ, ਗੌਰਮੈਂਟ ਏਜੰਸੀਆਂ ਦਾ ਹੀ ਬੰਦਾ ਆ, ਉਹ ਕਿਹੜਾ ਕੋਈ ਬਾਹਰਲਾ ਆ।
ਹੂੰ ਹੂੰ ਬਿਲਕੁਲ ਜੀ।
ਉਹ ਜੇ ਜੇ ਤੁਸੀਂ ਦੇਖੋਗੇ ਉਹਨੂੰ ਤਾਂ ਜਵਾਈਆਂ ਵਾਂਗੂ ਰੱਖਦੇ, ਨੱਠ ਕੇ ਟਪੂਸੀ ਮਾਰ ਕੇ ਇੱਧਰ ਚੜ੍ਹ ਗਿਆ, ਟਪੂਸੀ ਮਾਰ ਕੇ ਉੱਧਰ ਚੜ੍ਹ ਗਿਆ ਗੱਡੀ ਦੇ ਵਿੱਚ।
ਹਾਂਜੀ, ਤੁਸੀਂ ਇੱਕ ਹੋਰ ਚੀਜ਼ ਦੇਖੋ, ਜਦੋਂ ਹੁਣ ਲਾਰੈਂਸ ਬਿਸ਼ਨੋਈ ਦੀਆਂ ਦੋ ਇੰਟਰਵਿਊਜ਼ ਆ ਗਈਆਂ, ਸਰਕਾਰ ਦੀ, ਪੰਜਾਬ ਸਰਕਾਰ ਦੀ ਐਡਾ ਫੇਲੀਅਰ ਆ ਇਹਨਾਂ ਦਾ, ਇਹਨਾਂ ਤੋਂ ਸਾਲ ਦੇ ਕਰੀਬ ਹੋ ਗਿਆ, ਹਲੇ ਤੱਕ ਪਤਾ ਨਹੀਂ ਲੱਗਿਆ ਕਿ ਇੰਟਰਵਿਊਜ਼ ਕਿੱਥੇ ਹੋਈਆਂ ਸੀ। ਔਰ ਜੋ ਕੱਲ ਦੀ ਪੰਜਾਬ ਤੋਂ ਵੀ ਤਾਜ਼ਾ ਇੰਡੀਆ ਤੋਂ ਖਬਰ ਆ ਰਹੀ ਆ ਕਿ ਕਾਨੂੰਨ ਕੋਰਟ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਨੇ ਮੰਨ ਲਿਆ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ security leak is one of the reason. ਹੁਣ ਸਰਕਾਰ ਨੇ ਅਦਾਲਤ ਦੇ ਵਿੱਚ ਇਹ ਚੀਜ਼ ਮੰਨੀ ਆ, ਲਿਖਤੀ ਰੂਪ ਚ ਮੰਨੀ ਆ। ਹੁਣ ਜੇ ਹਲੇ ਵੀ ਸਰਕਾਰ ਇਹਨਾਂ ਚੀਜ਼ਾਂ ਨੂੰ ਲੈ ਕੇ ਚੁੱਪ ਬੈਠੀ ਆ, ਉਹਨੂੰ ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਦਿਵਾਉਂਦੀ, ਕਿਉਂਕਿ ਹੁਣ ਤਾਂ ਤੁਸੀਂ ਖੁਦ ਆਪਣੇ ਮੂੰਹੋਂ ਮੰਨ ਗਏ ਹੋ ਕਿ ਸਿਕਿਉਰਿਟੀ ਲੀਕ ਹੋਣ ਦੇ ਨਾਲ ਹੀ ਉਹਦੀ ਜਿਹੜਾ ਉਹਦਾ ਕਤਲ ਹੋਇਆ, ਪਰ ਜਿਨ੍ਹਾਂ ਨੇ ਸਿਕਿਉਰਿਟੀ ਲੀਕ ਕੀਤੀ ਤੁਸੀਂ ਉਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ? ਔਰ ਜਿਹੜੇ ਜਿਹੜੇ ਮੁੰਡਿਆਂ ਨੇ, ਜਿਹੜੇ ਜਿਹੜੇ ਸ਼ੂਟਰਸ ਨੇ ਉਹਨਾਂ ਨੂੰ ਮਾਰਿਆ ਸੀਗਾ ਮੂਸੇਵਾਲੇ ਨੂੰ, ਉਹਨਾਂ ਦੇ ਨਾਂ ਆਏ, ਉਹ ਤਾਂ ਜੇਲ੍ਹ ਦੇ ਵਿੱਚ ਕਹਿੰਦੇ ਵੀ ਕੈਦੀਆਂ ਦੀ ਝੜਪ ਹੋਈ ਤੇ ਇੱਕ ਦੋ ਦੇ ਕਤਲ ਹੋ ਗਏ, ਇੱਕ ਦੋ ਨੂੰ ਇਹਨਾਂ ਨੇ ਸ਼ਾਇਦ ਐਨਕਾਊਂਟਰ 'ਚ ਮਾਰਤਾ, ਬਟ ਜੋ ਮਾਸਟਰਮਾਈਂਡ ਬੈਠੇ ਨੇ ਉਹਨਾਂ ਨੂੰ ਤੁਸੀਂ ਬੜੀ ਸੁਰੱਖਿਆ ਦਿੱਤੀ ਹੋਈ ਆ।
ਜਾਂ ਜੈਕ ਸਾਹਿਬ, ਜੇ ਕੋਈ ਉੱਦਾਂ ਬੰਦਾ ਕਹਿ ਦੇ ਨਾ ਮੈਂ ਇਹਨੂੰ ਮਾਰਨਾ ਜਾਂ ਇੱਦਾਂ ਕਰਨਾ ਆ, ਹੁਣ ਇੱਕ ਤਾਂ ਇੰਨਾ ਵਿਤਕਰਾ ਇਹ ਕਰਦੇ ਆ ਕਿ ਜਿੱਦਾਂ ਹੁਣ ਆਪਣੇ ਅੰਮ੍ਰਿਤਪਾਲ ਸੀਗਾ, ਉਹਨੂੰ ਤਾਂ ਚੱਕ ਕੇ ਠੋਕਤਾ ਵੀ ਚੱਲ ਤੂੰ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹ ਤੇ ਕਿੱਦਾਂ ਦੇ ਕਾਨੂੰਨ ਲਾਤੇ।
ਜੀ ਬਿਲਕੁਲ
ਜੇ ਪੰਜਾਬ ਦੇ ਵਿੱਚ ਇੱਦਾਂ ਦਾ ਹੁੰਦਾ ਤਾਂ ਉਹਨੂੰ ਕਹਿੰਦੇ ਜੀ ਇਹ ਇਹ ਅੱਤਵਾਦੀ ਆ, ਵੱਖਵਾਦੀ ਆ, ਖਾਲਿਸਤਾਨੀ ਆ, ਫਲਾਨਾ ਧਮਕੜਾ। ਜੇ ਉਹੀ ਗੱਲ ਜਿਹੜੀ ਇਹ ਇਹ ਕਰਦੇ ਆ, ਆਪ ਇਹਨਾਂ ਦੇ ਬੰਦੇ ਕਰਦੇ ਆ, ਫੇਰ ਕੋਈ ਗੱਲ ਨਹੀਂ ਹੈਗੀ।
ਜੀ, ਹੂੰ ਹੂੰ ਬਿਲਕੁਲ,
ਤੇ ਉਹਨਾਂ ਤੇ ਕੋਈ ਇੱਦਾਂ ਦਾ ਦੇਸ਼ ਧਰੋਹ ਦਾ ਜਾਂ ਫਲਾਨਾ ਧਮਕੜਾ ਕੋਈ ਵੀ ਦੋਸ਼ ਨਹੀਂ ਲੱਗਦਾ, ਜਿੰਨੇ ਵੀ ਇਹਨਾਂ ਦੇ ਹੈਗੇ ਆ।
ਹੂੰ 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 ਹੂੰ
ਤੇ ਇੱਕ ਪਾਸੇ ਸਲਮਾਨ ਖਾਨ ਨੂੰ ਕਹੀ ਜਾ ਤੈਨੂੰ ਅਸੀਂ ਸੁਰੱਖਿਆ ਪੂਰੀ ਦੇਵਾਂਗੇ, ਦੂਜੇ ਪਾਸੇ ਉਹ ਸ਼ਰੇਆਮ ਕਹਿੰਦਾ ਵੀ ਮੈਂ ਇਹਨੂੰ ਮਾਰਨਾ, ਇਹ ਹੈਰਨ ਮਾਰਿਆ ਸੀਗਾ।
ਬਿਲਕੁਲ ਜੀ, ਹਾਂਜੀ
ਤੇ ਉਹ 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 ਤੇ ਉਹ ਕੋਈ ਕਾਰਵਾਈ ਨਹੀਂ, ਉਹਦੇ ਉੱਤੇ ਗੋਲੀਆਂ ਚਲਵਾ ਦਿੰਦੇ ਆ, ਉਹਦੇ ਘਰ ਤੇ ਗੋਲੀਆਂ ਚਲਵਾ ਦਿੰਦੇ ਆ, ਬਾਅਦ ਵਿੱਚ ਜਾ ਕੇ ਉਹਦੇ ਕੋਲ ਮਿਲ ਵੀ ਆਉਂਦੇ, ਨਹੀਂ ਨਹੀਂ ਤੈਨੂੰ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਨਾ।
ਜੀ।
ਉਹ ਅੰਦਰ ਬੈਠਾ ਦਬਕੇ ਮਾਰੀ ਜਾਂਦਾ ਵੀ ਹਾਂ ਅਸੀਂ ਕੀਤਾ, ਅਸੀਂ ਕੀਤਾ, ਅਸੀਂ ਮਾਰਾਂਗੇ ਗੋਲੀਆਂ ਇਹਨੂੰ, ਏਦਾਂ ਕਰਾਂਗੇ। ਉਹ ਜਿਹੜਾ ਬੰਦਾ ਸ਼ਰੇਆਮ ਕਹਿ ਰਿਹਾ, ਤੁਸੀਂ ਉਹਨੂੰ ਇੰਨੀ ਸੁਰੱਖਿਆ ਦੇ ਕੇ ਉਹਨੂੰ ਲਈ ਫਿਰਦੇ ਆ, ਉਹਨੂੰ ਜਵਾਈਆਂ ਵਾਂਗੂ।
ਜੀ।
ਜਿਹੜੇ ਦੂਜੇ ਮੁਸਲਮਾਨ ਉਹ ਲੀਡਰ ਸੀਗੇ, ਉਹ ਫਸੇ ਜੇ ਉਹ ਤੇ ਕੇਸ ਕਰਕੇ ਉਹਨਾਂ ਨੂੰ ਸ਼ਰੇਆਮ ਪੁਲਿਸ ਦੀ ਸੁਰੱਖਿਆ ਦੇ ਵਿੱਚ ਨਹੀਂ ਮਰਵਾਤਾ।
ਹੂੰ, ਬਿਲਕੁਲ ਜੀ।
ਉਹ ਉਹ ਤਿੰਨ ਚਾਰ ਬੰਦੇ ਨਹੀਂ ਸ਼ਰੇਆਮ ਹੀ ਮਾਰ ਦਿੱਤੇ ਉਹਨਾਂ ਦੇ ਮੇਨ ਮੇਨ ਲੀਡਰ ਜਿਹੜੇ ਸੀਗੇ ਮੁਸਲਮਾਨਾਂ ਦੇ ਉੱਥੇ ਯੂਪੀ ਦੇ।
ਹੂੰ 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 ਜੀ ਬਿਲਕੁਲ। ਨਹੀਂ, ਇਹ ਇਹ ਗੱਲ ਹੋ ਰਹੀ ਹੈ ਐਕਚੁਅਲੀ ਇਨਸਾਫ ਆ ਜਿਹੜਾ ਉਹ ਡਿਲੀਵਰ ਨਹੀਂ ਹੋ ਰਿਹਾ। ਧੰਨਵਾਦ ਤੁਹਾਡਾ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, thank you ਜੀ।
ਹਾਂਜੀ।
ਬਿਲਕੁਲ, ਐਕਚੁਅਲੀ ਗੱਲ ਉਹੀ ਹੈ ਕਿ ਇੱਕ ਪਾਸੇ ਜਦੋਂ ਅਸੀਂ ਕਹਿੰਦੇ ਆ ਕਿ ਕਿ ਗੁੰਡੇ ਸਰਕਾਰਾਂ ਹੀ ਪਾਲਦੀ ਆ, ਸਰਕਾਰਾਂ ਹੀ ਹੁੰਦੀਆਂ ਨੇ, ਸਿਸਟਮ ਹੀ ਹੁੰਦਾ ਜਿਹੜਾ ਇਹਨਾਂ ਨੂੰ ਸ਼ਹਿ ਦਿੰਦਾ ਕਿ ਹੈਗੇ ਆ ਤੁਹਾਡੇ ਪਿੱਛੇ ਬੈਠੇ ਆ, ਤੁਹਾਡੀ ਤੁਹਾਡੀ ਪਿੱਠ ਤੇ ਖੜੇ ਆ, ਤੁਹਾਡੇ ਮੋਢੇ ਤੇ ਹੱਥ ਰੱਖਦੇ ਨੇ ਗੈਂਗਸਟਰਾਂ ਦੇ, ਫਿਰ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਸਿੱਧੂ ਮੂਸੇਵਾਲਾ ਪੰਜਾਬ ਦਾ ਇੱਕ ਉਹ ਸਿਤਾਰਾ, ਇੱਕ ਉਹ ਨਾਮ ਸੀ। ਅੱਜ ਹੁਣ YouTube ਦੇ ਉੱਤੇ ਸ਼ਾਇਦ ਇੰਡੀਪੈਂਡੈਂਟ ਚੈਨਲ ਆ, ਸਭ ਤੋਂ ਵੱਧ ਸਬਸਕ੍ਰਾਈਬਰ ਵਾਲਾ ਸਿੱਧੂ ਮੂਸੇਵਾਲੇ ਦਾ ਚੈਨਲ ਹੈ। ਔਰ ਤੁਸੀਂ ਚਲੋ ਇਹਨਾਂ ਇਹਨੂੰ ਵੀ ਛੱਡ ਦਿਓ, ਇੱਕ ਵਧੀਆ ਇਨਸਾਨ ਸੀ, ਪੰਜਾਬ ਦਾ ਅੱਗੇ ਜਾ ਕੇ ਉਹਨੇ ਬਹੁਤ ਫਾਇਦਾ ਵੀ ਕਰ ਸਕਦਾ ਸੀ, ਆਪਣੇ ਇਲਾਕੇ ਦਾ ਫਾਇਦਾ ਕਰ ਸਕਦਾ ਸੀ। ਵਾ ਇੱਕ ਉਨੱਤੀ ਤੀਹ ਸਾਲ ਦਾ ਮਾਪਿਆਂ ਦਾ ਪੁੱਤ ਖੋਹ ਲਿਆ ਤੁਸੀਂ, ਹਲੇ ਤੱਕ ਉਹਨੂੰ ਇਨਸਾਫ ਨਹੀਂ ਦਿੱਤਾ। ਚਲੋ ਹੁਣ ਜੇ ਸਰਕਾਰ ਜਾ ਕੇ ਮੰਨੀ ਆ ਤਾਂ ਸਰਕਾਰ ਨੇ ਕਿਹਾ ਕਿ ਜੀ ਹਾਂ, security leak one of the reason ਉਹਦੇ ਕਤਲ ਹੋਣ ਦਾ, ਤੇ ਹੁਣ ਹਜੇ ਵੀ ਅਦਾਲਤਾਂ ਵੱਲੋਂ ਕਾਰਵਾਈ ਨਹੀਂ ਹੋਵੇਗੀ ਜਾਂ ਜਿਹੜੇ ਆ ਉਹ ਜਿਹੜੇ ਦੋਸ਼ੀ ਆ ਫੜੇ ਨਹੀਂ ਜਾਣਗੇ, ਤਾਂ ਫਿਰ ਅਸੀਂ ਸਿਸਟਮ ਦਾ ਫੇਲੀਅਰ ਦੱਸ ਸਕਦੇ ਆ। ਬਟ ਐਨ ਲੋਕ ਸਭਾ ਦੀਆਂ ਇਲੈਕਸ਼ਨ ਦੇ ਵੇਲੇ ਆ ਕੇ ਸਰਕਾਰ ਦਾ ਇਹ ਮੰਨਣਾ ਕਿ ਸਾਡੀ ਸਾਡੀ ਇਹਦੇ ਵਿੱਚ ਸਿਕਿਉਰਿਟੀ ਲੀਕ ਇੱਕ ਰੀਜ਼ਨ ਹੋ ਸਕਦਾ, ਇਹ ਆਮ ਆਦਮੀ ਪਾਰਟੀ ਨੂੰ ਇਸ ਦਾ ਜਿਹੜਾ ਵੋਟ ਬੈਂਕ ਦੇ ਵਿੱਚ ਨੁਕਸਾਨ ਆ ਜ਼ਰੂਰ ਹੋਵੇਗਾ। ਨੈਕਸਟ ਕਾਲ ਤੇ ਚੱਲਦੇ ਹਾਂ, ਗਿਆਰਾਂ ਤੇਤੀ ਤੁਸੀਂ ਆਉਂਦੀ ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਦੇਖੋ, ਜਿਹੜੀ ਪੰਜਾਬ ਸਰਕਾਰ ਤੇ ਅਸੀਂ ਬਲੇਮ ਕਰ ਰਹੇ ਹਾਂ ਕਿ ਇਹ ਕੁਛ ਨਹੀਂ ਕਰ ਰਹੀ, ਉਹ ਨਹੀਂ ਕਰ ਰਹੀ, ਮੈਂ ਕਿਸੇ ਸਰਕਾਰ ਤੇ ਵੈਸੇ ਏਦਾਂ ਚਾਹੁੰਦੀ ਨਹੀਂ, ਕਿਉਂਕਿ ਇਹ ਤਾਂ ਦੋ ਢਾਈ ਸਾਲ ਤੋਂ ਸਰਕਾਰ ਬਣੀ ਆ, ਰਾਈਟ?
ਹਾਂਜੀ। ਹੂੰ ਹੂੰ
ਜਿਹੜੇ ਹੈਗੀਆਂ ਪਿਛਲੀਆਂ, ਇਹ ਜਿਹੜੇ ਬਿਸ਼ਨੋਈ ਵਰਗੇ ਆ ਜਾਂ ਹੋਰ ਆ, ਇਹ ਕਤਲ ਕਰ ਰਹੇ ਨੇ, ਇਹ ਤਾਂ ਪਿਛਲੀਆਂ ਸਰਕਾਰਾਂ ਦੇ ਪਾਲੇ ਹੋਏ ਨੇ।
ਹਾਂਜੀ
ਹੈਂ, ਹੁਣ ਅਸੀਂ ਇੱਕਦਮ ਇੱਕ ਸਰਕਾਰ ਤੇ ਕਹੀ ਜਾ ਰਹੇ ਹਾਂ, ਉਹਨੂੰ ਹੋਰ ਵੀ ਕਿੰਨੀਆਂ ਪ੍ਰੋਬਲਮ ਆ ਰਹੀਆਂ, ਕਦੇ ਉਹਨਾਂ ਨੂੰ ਫੰਡਿੰਗ ਨਹੀਂ ਦੇ ਰਹੇ ਜਾਂ ਕੁਛ ਹੋਰ ਨਹੀਂ ਕਰ ਰਹੇ। ਜਿਹੜੀ ਆਪਣੀ ਸੈਂਟਰ ਦੀ ਗੌਰਮੈਂਟ ਆ ਜਾਂ ਈਵਨ ਇੱਥੇ ਦਾ ਜਿਹੜਾ ਗਵਰਨਰ ਆ, ਆਰਾਮ ਨਾਲ ਇੱਥੇ ਬਿਠਾਇਆ ਹੋਇਆ ਚੰਡੀਗੜ੍ਹ, ਵੱਡਾ ਦੇ ਕੇ ਹਵੇਲੀ ਦੇ ਕੇ, ਤਾਂ ਉਹਨਾਂ ਵਿੱਚੋਂ ਹੁਣ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿੰਨਾ ਇਹ ਤੰਗ ਕਰ ਰਹੇ।
ਜੀ। ਹੂੰ ਹੂੰ ਜੀ ਜੀ
ਠੀਕ ਆ, ਕਰਨਾ ਉਹਨਾਂ ਨੂੰ ਵੀ ਚਾਹੀਦਾ, ਥੋੜ੍ਹੇ ਬਹੁਤੇ ਕੰਮ ਉਹਨਾਂ ਨੇ ਵੀ ਕੀਤੇ ਹੋਏ ਜਿਹੜੀਆਂ ਪਿਛਲੀਆਂ ਸਰਕਾਰਾਂ ਹੈਗੀਆਂ ਨੇ, ਅਕਾਲੀ ਹੋਣ ਜਾਂ ਕੋਈ ਵੀ ਹੋਣ।
ਜੀ
ਪਰ ਹੁਣ ਜਿਹੜਾ ਇਹ ਹੈਗਾ ਆ, ਅਸੀਂ ਕਿਸੇ ਸਰਕਾਰ ਤੇ ਬਹੁਤਾ ਬਲੇਮ ਨਹੀਂ ਦੇ ਸਕਦੇ, ਕਿਉਂਕਿ ਇਹ ਇਹ ਵਿੱਚੋਂ ਹੀ ਬੰਦੇ ਜਿਹੜੀਆਂ, ਜਿਵੇਂ ਹੁਣ ਭਾਈ ਸਾਹਿਬ ਕਹਿ ਕੇ ਗਏ, ਏਜੰਸੀਆਂ ਨਾਲ ਹੀ ਮਿਲੇ ਹੋਏ ਨੇ, ਇਹ ਉਹਨਾਂ ਦੇ ਹੀ ਕੰਮ ਨੇ ਕਿ ਜਿਹੜੇ ਹੁਣ ਆਹ ਤਿੰਨ ਬੰਦਿਆਂ ਨੇ ਇੱਥੇ ਇੱਥੇ ਆ ਕੇ ਨਿੱਜਰ ਨੂੰ ਮਾਰਿਆ, ਹੁਣ ਇਹਨਾਂ ਦੀ ਪਿੱਛੋਂ ਵੀ ਇਨਕੁਆਰੀ ਹੋਣੀ ਚਾਹੀਦੀ ਆ ਕਿ ਇਹਨਾਂ ਦੇ ਪਿੱਛੇ ਕੀ ਆ, ਕਿਉਂਕਿ ਬੜੇ ਬੜੇ ਫੰਡ ਦਿੱਤੇ ਜਾਂਦੇ ਨੇ ਇਹਨਾਂ ਨੂੰ ਜਦੋਂ ਇਹ ਕਿਸੇ ਨਾ ਕਿਸੇ ਚੀਜ਼ ਤੋਂ ਕਰਵਾਉਣੇ ਆ। ਫਿਰ ਇਹ ਵੀ ਕਹਿੰਦੇ ਨੇ ਕਿ ਸਿੱਖਾਂ ਨੂੰ ਸਿੱਖਾਂ ਨੂੰ ਹੀ ਇਹਨਾਂ ਤੋਂ ਹੀ ਮਰਵਾਓ ਤਾਂ ਕਿ ਇਹਨਾਂ ਦਾ ਨਾਂ ਹੋਰ ਬਦਨਾਮ ਹੋਵੇ।
ਬਿਲਕੁਲ ਜੀ।
Thank you ਜੀ।
ਜੀ ਧੰਨਵਾਦ। ਬਿਲਕੁਲ ਅਸੀਂ ਵਾਰ-ਵਾਰ ਇਹੀ ਗੱਲ ਕਰਦੇ ਹਾਂ ਕਿ ਸਿੱਖ ਨਾ ਮਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਉੱਨੀ ਜੇ ਇੱਕ ਤੁਸੀਂ ਆਉਂਦੀ ਰਹੋ ਜੀ।
ਹਾਂਜੀ ਹਾਂਜੀ ਬਾਈ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਵੀਰ, ਕੀ ਹਾਲ ਚਾਲ ਆ?
<laughs> ਨਹੀਂ ਵਧੀਆ ਵਧੀਆ ਬਾਈ, ਠੀਕ ਠਾਕ ਗਾਣਾ ਤਾਂ ਤੁਹਾਡਾ ਬੜਾ ਸੋਹਣਾ ਸੀਗਾ, ਬਟ ਜਿਹੜੀ ਕੱਲ ਖਬਰਾਂ ਆਈਆਂ ਨੇ ਭਾਜੀ, ਇੱਕ ਦੋ ਬੜੀਆਂ ਨਿਰਾਸ਼ਾਜਨਕ ਆਈਆਂ ਨੇ।
ਜੀ ਵੀਰ, ਕਿਵੇਂ ਘਰੇ ਹੋ ਅੱਜ? ਹਾਂਜੀ
ਠੀਕ ਹੈ ਜੀ, ਤੁਹਾਨੂੰ ਪਤਾ ਹੀ ਹੋਣਾ।
ਤੁਸੀਂ ਹਰਦੀਪ ਸਿੰਘ ਨਿੱਝਰ ਹੋਣਾ ਦੇ ਕਤਲ ਦੀ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ
ਹਾਂਜੀ ਮੇਰਾ ਵੀਰ, ਤੁਸੀਂ ਥੋੜ੍ਹਾ ਹੁਣ ਲੇਟ ਲਾਏ ਹੋਣਾ, ਆਪਾਂ ਗੱਲ ਹੀ ਇਸ ਤੋਂ ਸ਼ੁਰੂ ਕੀਤੀ ਹੈ ਜੀ, ਇਹੀ ਟੌਪਿਕ ਆਪਣਾ।
ਅੱਛਾ, ਇਹੀ ਟੌਪਿਕ ਆ।
ਹਾਂਜੀ ਹਾਂਜੀ।
ਹੁਣ ਤੁਸੀਂ ਕਿਹਨੂੰ ਕਹੋਗੇ ਵੀ ਕਿਹਨੇ, ਇੱਕ ਪਾਸੇ ਤਾਂ ਕਹਿੰਦੇ ਵੀ ਇੰਡੀਅਨ ਏਜੰਸੀਆਂ ਨੇ ਮਾਰਿਆ, ਪਰ ਜਿਹਨਾਂ ਨੇ ਮਾਰਿਆ ਭਾਜੀ ਉਹ ਜਿਹੜੇ ਆਪਣੇ ਘਰ 'ਚ ਹੀ ਬੰਦੇ ਬੈਠੇ ਨੇ ਹਨਾ।
ਬਿਲਕੁਲ ਜੀ, ਤਾਂ ਆਪਣੇ ਨਾਮਾਂ ਵਾਲਿਆਂ ਸਿੱਖਾਂ ਦੇ ਪੰਜਾਬ ਹਰਿਆਣੇ ਤੋਂ ਮੁੰਡੇ ਨੇ ਵੀਹ ਬਾਈ ਸਾਲ, ਬਾਈ ਅਠਾਈ, ਕੋਈ ਬਾਈ ਸਾਲ ਦਾ, ਕੋਈ ਪੱਚੀ ਸਾਲ ਦਾ, ਕੋਈ ਅਠਾਈ ਸਾਲ ਦਾ, ਔਰ ਉਹ ਉਹਨਾਂ ਤੋਂ ਮਰਵਾਇਆ ਗਿਆ। ਦੇਖੋ ਐਜ਼ ਏ ਸਟੂਡੈਂਟ ਇੱਥੇ ਆਏ ਨੇ।
ਹਾਂਜੀ ਹਾਂਜੀ, ਬਰਾੜ ਮਤਲਬ ਸਾਰੇ ਜੱਟਾਂ ਦੇ ਮੁੰਡੇ ਨੇ।
ਜੀ ਜੀ
ਠੀਕ ਹੈ ਜੀ। ਤੇ ਇੱਕ ਹੋਰ ਵੀ ਭਾਜੀ, ਇੱਕ ਹੋਰ ਵੀ ਸੁਣਿਆ ਹੋਣਾ ਤੁਸੀਂ, ਅਮਨਵੀਰ ਜੀ ਟਿਕਟੌਕ ਤੇ ਕਾਫੀ ਆਉਂਦਾ ਸੀਗਾ।
ਹਾਂਜੀ ਵੀਰ, ਮੈਂ ਉਹ ਅਮਨਵੀਰ ਦੀ ਵੀ ਗੱਲ ਮੈਨੂੰ ਕੱਲ ਵੀਰ ਨੇ ਭੇਜਿਆ ਵੀ ਸੀ ਕਿ ਉਹਦੇ ਬਾਰੇ ਗੱਲ ਕੀਤੀ ਜਾਵੇ, ਮੈਨੂੰ ਉਹਦਾ ਜ਼ਿਆਦਾ ਮਿਲਿਆ ਨਹੀਂ, ਕਿਉਂਕਿ ਅਮਨਵੀਰ ਸਿੰਘ ਟਿਕਟੌਕ ਦੇ ਉੱਪਰ ਸਿੱਖ ਇਸ਼ੂ ਨੂੰ ਲੈ ਕੇ ਕਾਫੀ ਐਕਟਿਵ ਰਿਹਾ ਮੁੰਡਾ, ਔਰ ਇਹਦਾ ਮੈਂ ਹਾਂ ਤੁਸੀਂ ਵਧੀਆ ਕੀਤਾ ਇਹਦੀ ਗੱਲ ਕਰ ਲਈ ਹੈ ਵੀਰ ਦੀ, ਔਰ ਮੈਂ ਇਹਦੇ ਤੇ ਜ਼ਰੂਰ ਹੂੰ
ਉਹਨਾਂ ਨੂੰ ਸਮਝ ਆਇਆ ਬੰਦੇ ਦਾ ਜੀ, ਪਤਾ ਨਹੀਂ ਉਹ, ਚਲੋ ਮੈਂ ਟਿਕਟੌਕ ਤੇ ਵੈਸੇ ਉਹਨੂੰ ਮੈਂ ਕਈ ਵਾਰ ਦੇਖਿਆ ਵੀ ਲੱਗਦਾ ਸੀਗਾ ਨਹੀਂ ਬੰਦਾ ਇਹੋ ਜਿਹਾ ਵੀ ਨਾ।
ਹਾਂ, ਪੂਰਾ ਸਿੱਖੀ ਸਰੂਪ ਦੇ ਵਿੱਚ ਸੀਗਾ। ਹੁਣ ਜਿਹੜਾ ਆਪਾਂ ਸਰੋਤਿਆਂ ਨੂੰ ਦੱਸ ਵੀ ਦਿੰਦੇ ਹਾਂ ਕਿ ਇਹ ਤਕਰੀਬਨ ਮਈ ਔਰ ਅਪ੍ਰੈਲ ਕੁਛ ਨੂੰ ਸ਼ਾਇਦ ਇਹਨਾਂ ਦਾ ਜਿਹੜਾ ਕੋਈ ਇਸ਼ੂ ਹੋਇਆ ਸੀਗਾ ਹਾਈਵੇ ਦੇ ਉੱਪਰ, ਜਿਹੜਾ ਅਸੀਂ ਇੱਕ ਨਿਊਜ਼ ਸੁਣੀ ਹੋਣੀ ਹੈ ਕਿ ਇੱਕ ਇੱਕ ਐਸਯੂ ਐਸਯੂਵੀ ਵਾਲੇ ਨੇ ਟਰੱਕ ਡਰਾਈਵਰ ਨੂੰ ਜਿਹੜੀ ਕੋਈ ਆਪਸ ਵਿੱਚ ਰੋਡ ਰੇਜ ਦੀ ਗੱਲ ਆਈ ਰਹੀ ਸੀ ਪਹਿਲਾਂ ਕਿ ਗੋਲੀ ਮਾਰ ਦਿੱਤੀ ਸੀ। ਹਾਲਾਂਕਿ ਅਮਨਵੀਰ ਸਿੰਘ ਜੇ ਉਹਦੀਆਂ ਮੈਂ ਪੁਰਾਣੀਆਂ ਵੀਡੀਓ ਮੈਂ ਰਾਤ ਕੱਢ ਕੇ ਦੇਖੀਆਂ ਟਿਕਟੌਕ ਦੇ ਉੱਪਰ, ਮੈਨੂੰ ਕਿਤੇ ਉਹ ਕੋਈ ਜ਼ਿਆਦਾ ਐਡਾ ਅਗਰੈਸਿਵ ਜਾਂ ਕੋਈ ਇਸ ਤਰ੍ਹਾਂ ਦੇ ਗੁੱਸੇ ਵਾਲਾ ਵਿਅਕਤੀ ਨਹੀਂ ਲੱਗਿਆ। ਔਰ ਉਹਦੇ ਵੱਲੋਂ ਜਿਹੜੇ ਬੰਦਾ ਕਹਿੰਦੇ ਵੀ ਜਿਹੜੇ ਟਰੱਕ ਡਰਾਈਵਰ ਦੇ ਨਾਲ ਉਹਦੇ ਹੀ ਕੋਈ ਕਹਾ ਸੁਣੀ ਹੋਈ ਹੈ, ਕੋਈ ਬਹਿਸ ਹੋਈ ਹੈ ਹਾਈਵੇ ਦੇ ਉੱਪਰ, ਇਹ ਦੋਨੇ ਪਹਿਲਾਂ ਇੱਕ ਦੂਸਰੇ ਨੂੰ ਜਾਣਦੇ ਵੀ ਸੀ।
ਹਾਂਜੀ ਹਾਂਜੀ, ਉਹੀ ਮੈਂ ਵੀ ਸੁਣ ਰਿਹਾ ਸੀਗਾ ਰਾਤ ਨਾ।
ਹਾਂਜੀ।
ਕਿਤੇ ਤੇ ਉਹ ਕਹਿੰਦੇ ਜਾਣਦੇ ਸੀਗੇ ਤੇ ਪਤਾ ਨਹੀਂ ਕੋਈ ਪੈਸੇ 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 ਦਾ ਇਸ਼ੂ ਸੀਗਾ ਜਿਵੇਂ ਉਹ ਕਹਿ ਰਹੇ ਨੇ, ਬਾਕੀ ਪਤਾ ਨਹੀਂ ਹੈਗਾ ਵੀ ਕੀ ਚੱਕਰ ਆ। ਬਟ ਭਾਜੀ ਵੀ ਸਮਝ ਨਹੀਂ ਆ ਰਹੀ ਵੀ ਤੁਸੀਂ ਹੁਣ ਇੰਡੀਅਨ ਮੀਡੀਆ ਲਾ ਕੇ ਦਿਖਾ ਰਿਹਾ ਨਾ। ਮੈਂ ਦੇਖ ਰਿਹਾ ਸੀਗਾ ਵੀ ਜਿਹੜੀ ਇਹ ਹੁਣ ਨਿੱਜਰ ਸਾਹਿਬ ਵਾਲੀ ਆ, ਉਹਨਾਂ ਨੇ ਤਾਂ ਪੂਰਾ ਲਾਇਆ ਹੋਇਆ ਪਿੱਛੇ।
ਹੂੰ
ਇੱਕ ਪਾਸੇ ਤਾਂ ਚਲੋ ਹੁਣ ਮਤਲਬ ਸ਼ੋਅ ਕਰ ਰਿਹਾ ਵੀ ਫੜੇ ਗਏ ਬੰਦੇ, ਵੀ ਫੜੇ ਵੀ ਕੌਣ ਗਏ ਬੰਦੇ ਹਨਾ, ਉਹ ਵੀ ਸਿੱਖ, ਜਿਹੜਾ ਮਰਿਆ ਉਹ ਵੀ ਸਿੱਖ।
ਆ ਹੂੰ ਉਹ ਵੀ ਸਿੱਖ, ਬਿਲਕੁਲ ਜੀ।
ਹੂੰ
ਔਰ ਜਿਹੜਾ ਤੁਸੀਂ ਦੇਖੋ, ਪਰ ਜੇ ਉਹਨੂੰ ਲਾਰੈਂਸ ਬਿਸ਼ਨੋਈ, ਹੁਣੇ ਮੈਨੂੰ ਲੱਗਦਾ ਗੇਮ ਘੁਮਾਉਣ ਦੀ ਟਰਾਈ ਜ਼ਿਆਦਾ ਹੋ ਰਹੀ ਆ, ਕਿਉਂਕਿ ਪਹਿਲਾਂ ਸੀਗਾ ਕਿ ਜਿਹੜੀ ਆ ਰਾਅ ਏਜੰਸੀ ਆ ਜਿਹੜੀ ਕਿ ਡਾਇਰੈਕਟਲੀ ਜਿਹਦੇ ਤੇ ਕੰਟਰੋਲ ਸਿੱਧਾ ਪ੍ਰਾਈਮ ਮਿਨਿਸਟਰ ਦਾ, ਹੁਣ ਰਾਅ ਦੀ ਏਜੰਸੀਆਂ ਦੇ ਜਿਹੜੇ ਸਾਬਕਾ ਮੁਖੀ ਸੀ ਉਹਨਾਂ ਦੇ ਵਿੱਚ ਹੱਥ ਪਿੱਛੇ ਅਮਰੀਕਾ ਦੇ ਵਿੱਚ ਉਹ ਵਿਅਕਤੀ ਫੜਿਆ ਵੀ ਗਿਆ ਜਿਹਦੇ ਤੇ ਬਾਅਦ ਵਿੱਚ ਕਾਫੀ ਲੰਬਾ ਚੱਲਿਆ ਵੀ ਇਹ ਕੰਮ। ਔਰ ਪਰ ਮੈਨੂੰ ਲੱਗਦਾ ਕਿ ਇਹਦੀ ਇਨਵੈਸਟੀਗੇਸ਼ਨ ਹਜੇ ਹੋਰ ਹੋਣੀ ਚਾਹੀਦੀ ਹੈ ਤੇ ਕਰ ਵੀ ਰਹੇ ਹੋਣਗੇ ਕਿ ਇਹਦੇ ਮਾਸਟਰਮਾਈਂਡ ਐਕਚੁਅਲ ਦੇ ਵਿੱਚ ਕੈਨੇਡਾ 'ਚ ਬੈਠੇ ਨੇ ਜਾਂ ਇੰਡੀਆ ਤੋਂ ਬੈਠ ਕੇ ਜਾਂ ਕਿਸੇ ਹੋਰ ਮੁਲਕ ਤੋਂ ਬੈਠ ਕੇ ਕਰਵਾ ਰਹੇ ਨੇ, ਕਿਉਂਕਿ ਇਹ ਤਾਂ ਇੱਕ ਬਹੁਤ ਵੱਡਾ ਥ੍ਰੈਟ ਆ ਨਾ ਮਾਵੀ ਵੀਰ।
ਭਾਈ ਜਿਹੜਾ ਹਾਂ ਨਹੀਂ, ਜਿਹੜਾ R S M R C M P ਦੀ ਮੈਂ ਸੁਣ ਰਿਹਾ ਸੀ ਭਾਈ, ਉਹ ਤਾਂ ਹਾਲੇ ਵੀ ਇਹੀ ਕਹਿ ਰਿਹਾ ਵੀ ਉਹਨਾਂ ਨੇ ਇੰਡੀਅਨ ਏਜੰਸੀਆਂ ਦੀ ਹੱਥ ਆ ਨਾ।
ਬਿਲਕੁਲ ਬਿਲਕੁਲ, ਹਾਂਜੀ।
ਠੀਕ ਆ ਜੀ, ਤੇ ਉਹ ਤਾਂ ਹਾਲੇ ਵੀ ਕਹਿ ਰਹੇ ਵੀ ਪਿੱਛੋਂ ਹੀ ਲਿੰਕ ਆ, ਵੀ ਸਾਡੇ ਕੋਲ ਸੋਰਸਸ ਹੈਗੇ ਨੇ।
ਹੂੰ
ਬਟ ਆਪਾਂ ਜਿਹੜੇ ਹੁਣ ਬੰਦੇ ਫੜੇ ਗਏ ਆ, ਫਿਰ ਮੈਂ ਤਾਂ ਉਹਨਾਂ ਤੇ ਮਤਲਬ ਵੀ ਦੁੱਖ ਹੋਇਆ ਵੀ ਤੁਸੀਂ ਵੀ ਸਿੱਖ ਨੇ ਸਿੱਖ ਨੂੰ ਹੀ ਮਾਰਿਆ ਨਾ, ਤੇ ਉਹ ਗਲਤ ਲੱਗਿਆ ਮੈਨੂੰ ਭਾਈ ਹਨਾ।
ਜੀ ਬਿਲਕੁਲ ਵੀਰ, ਬਿਲਕੁਲ ਬਹੁਤ ਗਲਤ ਲੱਗਿਆ। ਤੇ ਧੰਨਵਾਦ ਮਾਵੀ ਵੀਰ, thank you very much, thank you, thank you.
ਚਲੋ ਵੀਰੇ ਕੋਈ ਨੀ, ਤੁਸੀਂ ਕਰੋ ਕੰਟੀਨਿਊ।
ਔਰ ਜੋ ਇਹ ਟਿਕਟੌਕ ਦੇ ਉੱਪਰ ਇੱਕ ਕਮੈਂਟ ਆ ਰਿਹਾ, ਕਿਉਂਕਿ ਜੋ ਜੋ ਹੋਇਆ ਕਤਲ ਹੋਇਆ, ਜਿਹੜਾ ਇੱਕ ਇੱਕ ਰੋਡ ਰੇਜ ਹੋਈ ਆ, ਉਹਦੇ ਵਿੱਚ ਮਿਸਿਸਿਪੀ ਦੇ ਵਿੱਚ ਹੋਇਆ ਸੀ, ਜਿੱਥੇ ਕਿ ਚੌਂਤੀ ਸਾਲਾਂ ਦਾ ਅਮਨਵੀਰ ਸਿੰਘ ਇਹਨੇ ਨਾਲ ਦੇ ਨੂੰ ਜਿਹੜਾ ਗੁਰਪ੍ਰੀਤ ਸਿੰਘ ਜਿਹਦੀ ਉਮਰ ਕੇ ਗੁਰਪ੍ਰੀਤ ਸਿੰਘ ਝੱਜ ਛੱਤੀ ਸਾਲਾਂ ਦੀ ਉਹਦੀ ਉਮਰ ਸੀ, ਆਪਸ ਵਿੱਚ ਪਹਿਲਾਂ ਇੱਕ ਰੋਡ ਰੇਜ ਦਾ ਮਸਲਾ ਸਾਹਮਣੇ ਆਇਆ ਕਿ ਅਮਨਵੀਰ ਨੇ ਗੁਰਪ੍ਰੀਤ ਸਿੰਘ ਜੀ, ਸੋ ਗੁਰਪ੍ਰੀਤ ਸਿੰਘ ਤੇ ਅਮਨ ਅਮਨਵੀਰ ਇੱਕ ਦੂਸਰੇ ਨੂੰ ਪਹਿਲਾਂ ਹੀ ਜਾਣਦੇ ਸੀ। ਰੋਡ ਰੇਜ ਦਾ ਇੱਕ ਰੂਪ ਦਿੱਤਾ ਗਿਆ ਕਿ ਬਾਅਦ 'ਚ ਤੁਰੇ ਜਾਂਦੇ ਤੇ ਪਿੱਛੋਂ ਪਿਸਟਲ ਦੇ ਨਾਲ ਗੋਲੀਆਂ ਮਾਰੀਆਂ ਅਮਨਵੀਰ ਸਿੰਘ ਨੇ, ਤੇ ਹੁਣ ਅਮਨਵੀਰ ਨੂੰ ਫਸਟ ਡਿਗਰੀ ਦਾ ਜਿਹੜਾ ਉਹਦੇ ਵਿੱਚ ਚਾਰਜ ਕੀਤਾ ਗਿਆ ਮਰਡਰ ਦੇ ਵਿੱਚ। ਔਰ ਟਿਕਟੌਕ ਦਾ ਕਮੈਂਟ ਆ ਰਿਹਾ, ਕਹਿੰਦੇ ਜੀ ਉਹ ਜਿਹੜਾ ਦੂਸਰਾ ਸੀਗਾ ਵਿਅਕਤੀ ਗੁਰਪ੍ਰੀਤ ਸਿੰਘ ਬੀਜੇਪੀ ਦਾ ਬੰਦਾ ਸੀ। ਹੁਣ ਬੀਜੇਪੀ ਦਾ ਬੰਦਾ ਹੋਣ ਨਾਲ ਗੋਲੀ ਮਾਰਨੀ ਤਾਂ ਕੋਈ ਸੈਂਸ ਨਹੀਂ ਬਣਦੀ, ਬਟ ਹਾਂ ਕੋਈ ਆਪਸ ਵਿੱਚ ਕੋਈ ਡਿਸਪਿਊਟ ਹੋਵੇ, ਉਹਨਾਂ ਦਾ ਕੋਈ ਲੜਾਈ ਝਗੜਾ ਹੋਵੇ, ਇਹ ਵੱਖਰੀ ਗੱਲ ਆ। ਬਟ ਮੈਂ ਅਮਨਵੀਰ ਦੀ ਰਾਤ ਟਿਕਟੌਕ ਫੋਲੀ ਤੇ ਮੈਨੂੰ ਉਹਦੇ ਵਿੱਚ ਕੋਈ ਖਾਸ ਨਹੀਂ ਲੱਗਾ। ਠੀਕ ਆ, ਆਪਣੇ ਕੌਮ ਦੇ ਆਪਣੇ ਮੁੱਦਿਆਂ ਦੀ ਗੱਲ ਕਰਦਾ, ਕਿਸੇ ਗੁਰੂ ਘਰ 'ਚ ਗਲਤ ਹੋ ਰਿਹਾ ਉੱਥੇ ਜਾਂਦਾ ਸੀ, ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਐਕਟਿਵ ਸੀ ਮੁੰਡਾ, ਸੋਸ਼ਲ ਮੀਡੀਆ ਸਪੈਸ਼ਲੀ ਟਿਕਟੌਕ ਦੇ ਉੱਪਰ ਕਾਫੀ ਐਕਟਿਵ ਸੀ। ਹੁਣ ਐਡੀ ਵੱਡੀ ਗਲਤੀ ਉਹ ਕਿਵੇਂ ਕਰ ਗਿਆ, ਕੀ ਉਹ ਕਿੱਦਾਂ ਦੀ ਉਹ ਸਥਿਤੀ ਬਣੀ ਹੋਣੀ ਆ ਜਾਂ ਇਹਦੇ ਬਿਹਾਈਂਡ ਰੀਜ਼ਨ ਕੀ ਆ, ਇਹ ਸਾਨੂੰ ਜੇ ਕੋਈ ਬੰਦਾ ਮਿਸਿਸਿਪੀ ਤੋਂ ਸੁਣਦਾ ਹੋਵੇ ਜਾਂ ਉਸ ਏਰੀਆ ਦਾ ਕੋਈ ਵਿਅਕਤੀ ਹੋਵੇ ਤਾਂ ਕਾਲ ਕਰਕੇ ਸਟੂਡੀਓ 'ਚ ਦੱਸ ਸਕਦਾ ਜੀ। ਮਨਪ੍ਰੀਤ ਵੀਰ, ਸਤਿ ਸ਼੍ਰੀ ਅਕਾਲ।
ਆ ਸਤਿ ਸ਼੍ਰੀ ਅਕਾਲ ਜੈਕ ਸਾਹਿਬ। ਆਉਂਦੇ ਤਾਂ ਚਾਹੇ ਵੀਕ ਦੇ ਵਿੱਚ ਇੱਕ ਦੋ ਵਾਰ ਆ, ਪਰ ਐਨ ਚੌਕੇ ਛਿੱਕਿਆਂ ਦੀ ਭਰਮਾਰ ਕਰ ਦਿੰਦਾ twenty ਤੇ ਮੰਗਣ।
Thank you, thank you Veer, thank you.
ਪਰ ਗੱਲ ਏਦਾਂ ਹੀ, ਜਿਹੜੀਆਂ ਨਿਊਜ਼ ਤੁਸੀਂ ਦੋਨੇ ਕਵਰ ਕੀਤੀਆਂ ਨੇ, ਕੱਲ ਦਾ ਦਿਨ ਇਹਨਾਂ ਨੇ ਬਹੁਤ ਜਣੀ ਲੋਕਾਂ ਦੇ ਦਿਲਾਂ ਨੂੰ ਝੰਜੋੜਿਆ।
ਬਿਲਕੁਲ ਜੀ, ਬਿਲਕੁਲ।
ਨਿੱਝਰ ਸਾਹਿਬ, ਇਹ ਸਟੂਡੈਂਟ ਜਿੰਨੇ ਪਹੁੰਚੇ ਸੀ ਨਾ, ਦੱਸ ਨਹੀਂ ਸਕਦਾ ਜੈਕ ਸਾਹਿਬ, ਉਹ ਇਹੀ ਕਹਿੰਦੇ ਸੀ ਸਾਡਾ ਮਾਈ ਬਾਪ ਸੀ, ਉਹ ਤਾਂ ਇੰਨੀ ਹੈਲਪ ਕਰਦਾ ਸੀ।
ਹੂੰ ਬਿਲਕੁਲ। ਹੂੰ
ਪਰ ਅਸੀਂ ਬਰਾੜ ਚਾਹੇ ਕਹਿੰਦੇ ਆ ਕਿ ਸਾਡੇ ਨਾਲ ਕਮਿਊਨਿਟੀ ਨਾਲ ਅਟੈਚ ਸੀ, ਪਰ ਇਹ ਤਾਂ ਆਪਣੀ ਜੌਬ ਕਰਦੇ ਨੇ। ਜੇ ਹੁਣ ਸ਼ੇਰ ਜਾਨਵਰਾਂ ਨਾਲ ਰਿਸ਼ਤੇ ਬਣਾ ਲੂ ਤਾਂ ਫਿਰ ਭੁੱਖਾ ਹੀ ਮਰੂਗਾ, ਖਾਊਗਾ ਕੀ?
ਹੂੰ ਜੀ।
ਸੋ ਇਹ ਤਾਂ ਸਿਆਣਪ ਹੁੰਦੀ ਹੈ ਕਿ ਬਈ ਇਹ ਸਾਡੀ ਕਿੱਥੇ ਤੱਕ ਇਹ ਗੱਲ ਨੇ ਪਹੁੰਚਣਾ, ਕਿੰਨਾ ਅਸੀਂ ਟਾਰਗੇਟ ਹੋਣਾ ਇਸ ਗੱਲ ਨਾਲ।
ਜੀ।
ਇਹਨਾਂ ਨੇ ਤਾਂ ਆਪਣਾ ਕੰਮ ਕਰਤਾ, ਪਰ ਕੀਤਾ ਹੋਰ ਵੀ ਬੰਦੇ ਬਹੁਤ ਹੋਣਗੇ, ਕਿਉਂਕਿ ਪੰਜ ਚਾਰ ਸਾਲ 'ਚ ਤਾਂ ਬੰਦੇ ਨੂੰ ਇੰਨਾ ਕੁਝ ਨਹੀਂ ਆਉਂਦਾ। ਇਹ ਜੜ੍ਹਾਂ ਤਾਂ ਹੋਰ ਬਹੁਤ ਦੂਰ ਤੱਕ ਜਾਣਗੀਆਂ।
ਹੂੰ
ਪਰ ਕਿਉਂ
ਇਹਨਾਂ ਦਾ ਮਨਪ੍ਰੀਤ ਵੀਰ ਐਕਚੁਅਲੀ ਦੋ ਤਿੰਨ ਕੇਸਾਂ ਦੇ ਵਿੱਚ ਹੋਰ ਵੀ ਇਨਵੈਸਟੀਗੇਸ਼ਨ ਹੋ ਰਹੀ ਆ। ਇੱਕ ਵਿਨੀਪੈਗ ਦੇ ਵਿੱਚ ਕਤਲ ਹੋਇਆ ਸੀ, ਉਹਦੀ ਵੀ ਜਿੰਮੇ ਉਹਦੀ ਵੀ ਸ਼ਾਇਦ ਇਹਨਾਂ ਦੇ ਹੁਣ ਥਰੂ ਇਨਵੈਸਟੀਗੇਸ਼ਨ ਹੋਊਗੀ। ਇੱਕ ਹੋਰ ਕੋਈ ਸਤਾਰਾਂ ਸਾਲ ਦਾ ਬੱਚਾ ਮਰਿਆ ਸੀ, ਕਤਲ ਹੋਇਆ ਸੀ, ਉਹਦੀ ਵੀ ਇਨਵੈਸਟੀਗੇਸ਼ਨ ਹੋਊਗੀ। ਇਹ ਤਾਂ ਪਰਤਾਂ ਖੁੱਲਣਗੀਆਂ ਹਲੇ। ਬਟ ਜਿਹੜੇ ਇਦਾਂ ਦੇ ਲੋਕ ਹੁੰਦੇ ਨੇ, ਮਤੇ ਭੁੱਲ ਜੋ ਕਿ ਤੁਸੀਂ ਬੇਲ ਤੇ ਜਾਂ ਸਾਲ ਦੋ ਸਾਲ ਚ ਬਾਹਰ ਆ ਜਾਓਗੇ, ਜਦੋਂ ਜਦੋਂ ਦੂਸਰੇ ਮੁਲਕ ਦੀ ਇੰਟਰਫੇਰੈਂਸ ਦੀ ਗੱਲਬਾਤ ਆਉਂਦੀ ਹੈ, ਚੰਗਾ ਰਗੜਾ ਲਾਉਂਦੇ ਨੇ ਬਾਅਦ ਚ ਇਹ।
ਜੀ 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 ਕਿਉਂਕਿ ਗੱਲ ਏਦਾਂ ਨਾ ਜੈਕ ਸਾਹਿਬ, ਦੇਖੋ ਇਹ ਬਹੁਤ ਜਾਣੀ ਗੁੱਡ ਇਨਸਾਨ ਸੀ, ਕੋਈ ਬੰਦਾ ਘਰ ਨਹੀਂ ਰਿਹਾ। ਕਿਉਂਕਿ ਦੇਖੋ ਹੱਕ ਮੰਗਣਾ ਤੁਹਾਡਾ ਆਪਣਾ ਹੱਕ ਹੈ, ਦੇਣਾ ਜਾਂ ਨਾ ਦੇਣਾ ਦੂਸਰੇ ਦੀ ਗੱਲ ਹੈ। ਇਹਨਾਂ ਇਹ ਕਿਹੜਾ ਕੋਈ ਹਥਿਆਰ ਚੱਕੀ ਫਿਰਦੇ, ਤੁਹਾਨੂੰ ਬਦਨਾਮ ਕਰਦੇ ਨੇ ਪਹਿਲਾਂ, ਤੁਹਾਨੂੰ ਹਾਈਲਾਈਟ ਕਰਦੇ ਨੇ, ਫਿਰ ਤੁਹਾਨੂੰ ਖਤਮ ਕਰਦੇ ਨੇ।
ਹੂੰ
ਜਿਹੜੀ ਲਾਸਟ ਕਾਲਰ ਗੱਲ ਕਰਕੇ ਗਏ ਨੇ ਰੋਡ ਰੇਜ ਦੀ, ਉਹ ਬਹੁਤ ਉਸ ਖਬਰ ਨੇ ਵੀ ਦਿਲ ਨੂੰ ਝੰਜੋੜਿਆ, ਕਿਉਂਕਿ ਚਾਹੇ ਉਹ ਕਿਸੇ ਸੰਸਥਾ ਨਾਲ ਜੁੜਿਆ ਹੋਇਆ ਸੀ ਅਮਰਵੀਰ ਸਿੰਘ, ਪਰ ਉਹ ਗੱਲ ਬਹੁਤ ਸਿਆਣੀ ਕਰਦਾ ਹੁੰਦਾ।
ਜੀ। ਹੂੰ ਜੀ ਬਿਲਕੁਲ, ਹਾਂਜੀ।
ਜਦੋਂ ਇਹਨਾਂ ਦੀ ਤਾਣੀ ਅੜ ਜਾਂਦਾ ਸੀ ਤਾਂ ਉਹ ਆ ਕੇ ਸੁਲਟਾਉਂਦਾ ਹੁੰਦਾ ਸੀ। ਦੇਖੋ ਗੁੱਸੇ ਦੇ ਉੱਤੇ ਕਾਬੂ ਪਾਉਣਾ ਔਰ ਸਹਿਣਸ਼ੀਲਤਾ ਨਾਲ ਲੰਬੀ ਸੋਚ ਨਾਲ ਚੱਲਣਾ ਠੀਕ ਹੈ, ਹੱਕ ਮੰਗਣਾ ਸਾਡਾ ਹੱਕ ਹੈ, ਪਰ ਅਸੀਂ ਕਾਨੂੰਨ ਨੂੰ ਔਰ ਆਪਣੇ ਪਰਿਵਾਰ ਨੂੰ ਔਰ ਆਪਣੀ ਕੌਮ ਨੂੰ ਟਾਰਗੇਟ ਹੋਣ ਤੋਂ ਬਚਾਈਏ।
ਹੂੰ
ਕੱਲ੍ਹ ਨੂੰ ਮਿਲਦੇ ਹਾਂ। Thank you so much.
ਧੰਨ ਧੰਨਵਾਦ ਮਨਪ੍ਰੀਤ ਵੀਰ, thank you very much, thank you. ਬਿਲਕੁਲ ਜੀ, ਨੈਕਸਟ ਕਾਲ ਤੇ ਚੱਲਦੇ, ਸੱਤ ਤਿੰਨ ਸੱਤ ਛੇ, ਤੁਸੀਂ ਆਉਂਦੇ ਰਹੋ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ।
ਬਾਈ ਜੀ, ਆਹ ਨਾ ਪਿਛਲੇ ਹੁਣ ਤਕਰੀਬਨ ਡੇਢ ਦੋ ਸਾਲਾਂ ਤੋਂ ਲੋਕਾਂ ਦਾ ਨਾ ਹੁਣ, ਕਿਉਂਕਿ ਅਸੀਂ ਹੈਗੇ ਰੈਸਟੋਰੈਂਟ ਬਿਜ਼ਨਸ ਦੇ ਵਿੱਚ, ਤਕਰੀਬਨ ਮੈਂ ਡੇਲੀ ਚਾਰ ਪੰਜ ਸੌ ਬੰਦੇ ਨਾਲ ਡੀਲਿੰਗ ਕਰਦਾ, ਰਾਈਟ?
ਜੀ ਜੀ। ਹਾਂਜੀ ਵੀਰ।
ਮਹਿੰਗਾਈ ਕਰਕੇ ਲੋਕਾਂ ਦਾ ਹੁਣ ਟੈਂਪਰੇਚਰ ਇੰਨਾ ਹਾਈ ਹੋਇਆ ਵਾ ਨਾ, ਮਾੜੀ ਜਿਹੀ ਪਿੱਛੇ ਕਿਸੇ ਨੂੰ ਚਾਹ ਠੰਡੀ ਆ ਜਾਂ ਤੱਤੀ ਆ, ਬਸ ਵੀਰੇ ਮਰਨ ਮਾਰਨ ਤੱਕ ਦੁਨੀਆ ਤੁਰੀ ਫਿਰਦੀ ਆ।
ਹੂੰ
ਉਹ ਪਤਾ ਹੀ ਨਹੀਂ ਹੁਣ।
ਵੀਰ ਐਕਚੁਅਲ ਦੇ ਵਿੱਚ ਨਾ ਜਿਵੇਂ ਤੁਸੀਂ ਦੱਸਿਆ ਕਿ ਲੋਕਾਂ ਦੇ ਨਾ ਜਿਵੇਂ ਖਰਚੇ ਇੰਨੇ ਹੋ ਗਏ, ਲੋਕਾਂ ਦਾ ਗੁੱਸਾ, ਉਹ ਲੋਕ ਨਾ ਬਾਹਰ ਕੋਈ ਆਪਣੇ ਤੋਂ ਵੀਕ ਬੰਦਾ ਲੱਭਦੇ ਫਿਰਦਾ ਕਿ ਫਟ ਜਾਈਏ ਬਸ ਇਹਦੇ ਤੇ ਜਾ ਕੇ ਅਸੀਂ।
ਹਾਂਜੀ ਬਾਈ ਜੀ, ਉਹੀ ਲਾਈਨ ਦੇ ਵਿੱਚ ਵੀ ਬੰਦਾ ਮੂਹਰੇ ਜੇ ਕੋਈ ਫੋਨ ਤੇ ਲੱਗਿਆ ਵਾ ਮੂਹਰੇ, ਉਹ ਉਹਨੇ ਮੂਹਰੇ ਆਰਡਰ ਵਾਲੇ ਨੇ ਆਵਾਜ਼ ਮਾਰੀ ਆ, ਨਹੀਂ ਪਹੁੰਚਿਆ, ਉਹ ਬਸ ਤਾਂ ਵੀ ਇਹ ਕਿੱਡੀ ਕੁ ਗੱਲ ਆ ਵੀ ਮਾੜਾ ਜਿਹਾ ਉਹਨੂੰ ਹੱਥ ਮਾਰਦੇ, ਅੱਗੇ ਬੰਦਾ ਕਹਿੰਦਾ ਹਲੋ ਜਾਂ ਕਿੱਦਾਂ।
ਹੂੰ ਹੂੰ ਜੀ ਜੀ ਬਿਲਕੁਲ।
ਜਿਵੇਂ ਗੱਲਾਂ ਕਰੀ ਜਾਂਦੇ ਸਟੋਰ ਦੇ ਵਿੱਚ, ਤੁਸੀਂ ਦੇਖਿਆ ਹੋਣਾ, ਤੇ ਨਾ ਕਿਸੇ ਨਾਲ ਕੋਈ ਗੱਲ ਕਰਦਾ, ਦਿਮਾਗ ਦੇ ਵਿੱਚ ਪਤਾ ਨਹੀਂ ਉਹ ਮਹਿੰਗਾਈ ਕਰਕੇ ਕਿ ਕੀ ਚੱਕਰ ਆ, ਦਿਮਾਗ ਸਾਰਾ ਟੀਚਰ ਜੀ ਫਿਰਦਾ ਉਹਦੇ ਕਹਿਣੋਂ ਬਚੋ ਭਰਾਵੋ ਜੀ, ਬਚ ਹੁੰਦਾ।
ਹਾਂਜੀ ਜੀ। ਵੀਰ ਕਿਹੜੀ ਜਗ੍ਹਾ ਤੋਂ ਕਾਲ ਕਰ ਰਹੇ ਹੋ ਤੁਸੀਂ?
ਇਹੀ ਕੈਲਗਰੀ ਤੋਂ ਵੀਰ ਜੀ।
ਅਤੇ ਆਪਣਾ ਵੀਰ ਤੁਸੀਂ ਰੈਸਟੋਰੈਂਟ ਦਾ ਨੇਮ ਜ਼ਰੂਰ ਲਵੋ ਤੇ ਜਿਹੜੇ ਕੈਲਗਰੀ ਵਾਲੇ ਹੋ ਤੁਸੀਂ ਵੀਰ ਨੂੰ ਬਿਜ਼ਨਸ ਵੀ ਦੇਣਾ ਜਾ ਕੇ। ਦੱਸੋ ਵੀਰ ਮੇਰਾ ਮਾੜਾ ਮੋਟਾ ਕਿਹੜਾ ਰੈਸਟੋਰੈਂਟ ਵਗੈਰਾ ਆਪਣਾ ਜੀ?
ਹਾਂਜੀ ਬਈ, ਨਹੀਂ, ਅਸੀਂ ਫਰੈਂਚਾਈਜ਼ ਕਰਦੇ ਆ, ਨਾ ਆਪਾਂ ਬੋਲ ਨਹੀਂ ਸਕਦੇ ਇਹਦੇ ਉੱਤੇ।
ਅੱਛਾ, ਫਰੈਂਚਾਈਜ਼ ਕਰਦੇ ਹੋ, ਠੀਕ ਆ
ਤੇ ਜੇ ਸਤਾਈ ਅਠਾਈ ਰੈਸਟੋਰੈਂਟ ਨਾਲ ਡੀਲ ਕਰਦੇ ਸੀ, ਇੱਕ ਨਾਲ ਨਹੀਂ। ਉਹੀ ਗੱਲ ਕਰਦਾ ਵੀ ਤਕਰੀਬਨ ਮਹੀਨੇ ਦੇ ਵਿੱਚ ਪੰਜ ਸੱਤ ਹਜ਼ਾਰ ਬੰਦੇ ਨਾਲ ਡੀਲਿੰਗ ਹੁੰਦੀ ਹੈ ਮੇਰੀ, ਦੇਖਦਾ ਮੈਂ ਚੱਲ ਕੇ ਉਹ।
ਜੀ। ਜੀ ਹੂੰ ਹੂੰ
ਪਰ ਉਹੀ ਜਿਵੇਂ ਹੁਣ ਅਸੀਂ ਅੱਜ ਤੋਂ ਨਹੀਂ, ਨਾਈਨਟੀ ਸੈਵਨ ਤੋਂ ਇਸ ਬਿਜ਼ਨਸ ਦੇ ਵਿੱਚ, ਤੇ ਤਕਰੀਬਨ ਪੱਚੀ ਛੱਬੀ ਸਾਲ ਹੋ ਗਏ।
ਹੂੰ ਹੂੰ ਹੂੰ
ਪਰ ਇਹੋ ਜਿਹਾ ਜਿਹੜਾ ਡੇਢ ਦੋ ਸਾਲ ਤੋਂ ਦੇਖ ਰਿਹਾ ਨਾ ਹਾਲਾਤ ਆ ਜਿਹੜੇ, ਵੀ ਹਰੇਕ ਬੰਦਾ ਮਾੜੀ ਮਾੜੀ ਗੱਲ ਪਿੱਛੇ ਬਈ ਉਹਦੇ ਕਹਿਣ ਨੂੰ ਮਾਰਨ ਮਰਾਉਣ ਤੱਕ ਉਤਰਿਆ ਫਿਰਦਾ।
ਜੀ ਜੀ ਹੂੰ ਹੂੰ
ਪਤਾ ਨਹੀਂ ਕੀ ਕਾਰਨ ਆ ਜੀ, ਮਹਿੰਗਾਈ ਕਰਕੇ ਹੈ ਜੀ ਜਿੱਥੋਂ ਤੱਕ ਗੱਲ ਚੱਲਦੀ।
ਹੂੰ ਬਿਲਕੁਲ ਜੀ। ਆ ਲੋਕ ਟੈਂਪਰੇਚਰ ਘਟਿਆ ਹੋਇਆ, ਜ਼ਿਆਦਾ ਲੋਕਾਂ 'ਚ ਗੁੱਸੇ ਜ਼ਿਆਦਾ ਵਧੇ ਹੋਏ ਨੇ ਜੀ। ਅ, ਧੰਨਵਾਦ ਵੀਰ ਜੀ।
ਹਾਂਜੀ, ਉਹ ਉਹੀ ਹੈ, ਜੇ ਤੁਹਾਨੂੰ ਕਹਿੰਦਾ ਨਾ ਉਹਦੇ ਕੋਲੋਂ ਚੁੱਪ ਹੀ ਕਰ ਜਾਓ ਭਾਈ, ਬਸ ਇਹੀ ਗੱਲ ਆ ਜੀ।
ਹੂੰ
ਮਿਹਰਬਾਨੀ ਵੀਰੇ, ਧੰਨਵਾਦ।
ਜੀ, ਧੰਨਵਾਦ ਜੀ। ਨੈਕਸਟ ਜੀ, ਧੰਨਵਾਦ। ਨੈਕਸਟ ਕਾਲ ਨੇ ਰਈਆ ਵੀਰ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਇਕਲੀ ਮੈਸੇਜ ਜ਼ਰੂਰ ਦੇ ਦਾਂ। ਮਿਸੀਸਾਗਾ ਦੇ ਵਿੱਚ ਜੋ ਆਪਣੇ ਕੋਲੇ ਕੌਂਡੋ ਯੂਨਿਟ ਆਏ ਨੇ, ਤੁਸੀਂ ਉੱਥੇ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਕਲੋਜ਼ਿੰਗ ਦੋ ਹਜ਼ਾਰ ਸਤਾਈ ਦੇ ਵਿੱਚ ਆ। ਐਗਲਿੰਟਨ ਤੇ ਨਾਈਨਥ ਲਾਈਨ ਦੇ ਏਰੀਆ ਦੇ ਵਿੱਚ ਜਿਹੜੀ ਬਿਲਡਿੰਗ ਬਣ ਜਾ ਰਹੀ ਆ। ਵਨ ਬੈਡਰੂਮ ਜਿਹੜਾ ਸ਼ੁਰੂ ਹੋ ਜਾਂਦਾ ਇੱਕ ਲੱਖ ਡਾਲਰ ਤੋਂ, ਵਨ ਬੈਡਰੂਮ ਪਲੱਸ ਡੈਨ ਛੇ ਲੱਖ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ। ਔਰ ਤੁਸੀਂ ਟੋਟਲ ਦਸ ਪਰਸੈਂਟ ਦੇਣਾ, ਢਾਈ ਢਾਈ ਪਰਸੈਂਟ ਦੀਆਂ ਚਾਰ ਕਿਸ਼ਤਾਂ ਦੇ ਵਿੱਚ ਤੁਸੀਂ ਪੈਸੇ ਦੇਣੇ ਨੇ। ਔਰ ਇਹਦੇ ਵਿੱਚ ਤੁਹਾਨੂੰ ਅਮੈਨਿਟੀਜ਼ ਕੀ ਆ? ਤੁਹਾਨੂੰ ਜਿਮ, ਮੂਵੀ ਥੀਏਟਰ, ਹਰ ਉਹ ਸਹੂਲਤਾਂ ਮਿਲਣਗੀਆਂ। ਲੋਕੇਸ਼ਨ ਬਹੁਤ ਵਧੀਆ, ਹਾਈਵੇ ਚਾਰ ਸੌ ਤਿੰਨ, ਚਾਰ ਸੌ ਸੱਤ, ਕਿਊ ਡਬਲਯੂ ਬਹੁਤ ਨਜ਼ਦੀਕ ਹੈ, ਕ੍ਰੈਡਿਟ ਵੈਲੀ ਹਸਪੀਟਲ ਨਜ਼ਦੀਕ ਹੈ, ਯੂਨੀਵਰਸਿਟੀ ਆਫ ਟੋਰਾਂਟੋ ਉਹ ਬਿਲਕੁਲ ਨਜ਼ਦੀਕ ਹੈ। ਅ, ਤੁਸੀਂ ਇਹ ਲੋਕੇਸ਼ਨ ਦੇਖਣਾ ਚਾਹੁੰਦੇ ਹੋ, ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਛੇ ਚਾਰ ਸੱਤ ਪੰਜ ਜ਼ੀਰੋ ਸੱਤ ਜ਼ੀਰੋ ਜ਼ੀਰੋ ਇੱਕ ਅੱਠ, ਛੇ ਚਾਰ ਸੱਤ ਪੰਜ ਜ਼ੀਰੋ ਸੱਤ ਜ਼ੀਰੋ ਜ਼ੀਰੋ ਇੱਕ ਅੱਠ, ਤੁਸੀਂ ਮੇਰੇ ਨਾਲ ਜੈਗ ਸਿੰਘ ਸੇਖੋਂ ਨਾਲ ਗੱਲਬਾਤ ਕਰ ਸਕਦੇ ਹੋ। ਸਮਾਂ ਆਪਣੇ ਕੋਲ ਤਿੰਨ ਕੁ ਮਿੰਟ ਦਾ ਹੈ। ਅ, ਜੀ ਰਈਆ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੈਕ ਜੀ, ਕੀ ਹਾਲ? ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਵਧੀਆ ਵੀਰ, ਤੁਸੀਂ ਸੁਣਾਓ ਕਿਵੇਂ?
ਚਲੋ ਟਾਈਮ ਥੋੜਾ ਰਹਿ ਗਿਆ ਆ, ਆਪਾਂ ਕੱਲ ਦੀ ਜਿਹੜੀ ਰਿਪੋਰਟ ਸੁਣੀ ਆ, ਇਹਨੇ ਤੇ ਇੰਨਾ ਮਨ ਦੁਖੀ ਕੀਤਾ ਜੈਕ ਜੀ।
ਜੀ ਜੀ ਹੂੰ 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 ਹੂੰ
ਪਤਾ ਨਹੀਂ ਗੱਲਾਂ ਤਾਂ ਥੋੜੀਆਂ ਜਿਹੀਆਂ ਆਪਣੀਆਂ ਇਦਾਂ ਦੀਆਂ ਹੀ ਹੁੰਦੀਆਂ ਇਹ, ਆਪਾਂ ਫਿਰ ਇਹਨਾਂ ਦਾ ਪ੍ਰੋਪਰ ਦੱਸਦੇ ਕਿਉਂ ਨਹੀਂ ਆ ਪਿੰਡ ਥਾਂ ਕੋਈ ਇਦਾਂ ਦਾ?
ਜੀ।
ਇਹ ਪਤਾ ਕੀ ਚੱਕਰ ਹੈਨਾ?
ਪਿੰਡ ਪਿੰਡ ਰਈਆ ਵੀਰ, ਕਿਉਂਕਿ ਕੱਲ ਹੀ ਨਿਊਜ਼ ਆਈ ਹੈ, ਫਿਰ ਉਸ ਸਮੇਂ ਆਪਣੇ ਦਿਨੇ ਆਈ ਸੀ ਤੇ ਇੰਡੀਆ ਰਾਤ ਸੀ। ਲੱਭ ਲਿਆ ਮੀਡੀਆ ਨੇ, ਅ, ਲੱਭ ਲਿਆ ਇਹਦਾ ਪਿੰਡ ਪੁੰਡ ਵੀ ਲੱਭ ਲਿਆ।
ਨਹੀਂ ਨਹੀਂ, ਆਪਾਂ ਇਹਨਾਂ ਦੀ ਨਹੀਂ ਗੱਲ ਕਰਦੇ, ਆਪਾਂ ਪਹਿਲਾਂ ਵੀ ਕਰਦੇ ਆ ਜਿਹੜਾ ਗੈਂਗਸਟਰ ਮਾਰਦੇ ਆ ਜਾਂ ਆ ਸਾਡੇ ਪਿੱਛੇ ਜੇ ਆ ਮੁੰਡੇ ਨੇ ਗੋਲੀ ਮਾਰੀ, ਵੀ ਵਜ੍ਹਾ ਕੀ ਹੋਈ, ਇਹਨਾਂ ਦਾ ਪਿੰਡ ਥਾਂ ਕੀ ਆ, ਕਿਹੜੀ ਗੱਲ, ਪਤਾ ਕੀ ਚੱਕਰ ਚੱਲਣ ਦਿਆ ਹੁਣ ਉਹਨਾਂ ਨੂੰ ਪਤਾ ਇੱਕ ਅੱਧਾ ਦਿਨ ਚੱਲਣੀ ਆ, ਇਹ ਤਾਈਓ ਕੰਮ ਵਧਣ ਦਏ ਆ ਵੀ ਇੱਥੇ ਕਿਹੜਾ ਪਤਾ ਲੱਗਣ ਦਿਆ ਵਾ।
ਹਾਂਜੀ। ਹੂੰ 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 ਜੀ ਜੀ ਹੂੰ ਹੂੰ
ਮੇਰੇ ਹਿਸਾਬ ਨਾਲ ਪਿੰਡ ਨਾ ਸਾਰਾ ਕੁਝ ਅੱਜ ਕੱਲ੍ਹ ਤੇ ਆ ਬਰਾੜ ਬਰੂੜ ਆ ਜੋ ਢਿੱਲੋਂ ਢਾਲੋ ਤੇ ਜਣਾ ਖਣਾ ਲਿਖਾਈ ਫਿਰਦਾ ਵਾ। ਤੇ
ਆ ਹਰੇਕ ਕੋਈ ਚੇ- ਗੋਤ ਚੇਂਜ ਕਰੀ ਫਿਰਦੇ, ਬਿਲਕੁਲ ਸਹੀ ਗੱਲ ਹੈ ਜੀ।
ਇਹ ਮੇਰੀ ਗੱਲ ਦਾ ਮਾਈਂਡ ਨਾ ਕਰਿਓ ਤੁਸੀਂ ਇਹ ਗੱਲ ਦਾ ਵੀ ਚਲੋ ਗੁਰੂ ਮਹਾਰਾਜ ਨੇ ਜਾਤਾਂ ਪਾਤਾਂ ਤੇ ਖਤਮ ਕੀਤੀਆਂ ਸੀ, ਪਰ ਆਪਾਂ ਜਦੋਂ ਕਹਿ ਦਿੰਦੇ ਆ ਨਾ ਆ ਬਰਾੜ ਆ ਢਿੱਲੋਂ, ਮੈਂ ਤਾਂ ਕਹਿੰਦਾ ਵੀ ਪਤਾ ਹੋਣਾ ਚਾਹੀਦਾ ਵੀ ਇਹਦਾ ਪਿੰਡ ਥਾਂ ਕੀ ਆ, ਇਹਦਾ ਹਿਸਟਰੀ ਸਾਰੀ ਹੋਣੀ ਚਾਹੀਦੀ ਆ।
ਹੂੰ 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 ਹੂੰ, ਬਿਲਕੁਲ ਜੀ, ਬਿਲਕੁਲ।
ਇਹ ਭਲਾ ਕਿਉਂ ਵਾ ਇਹ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਫਲਾਣਾ ਜੀ, ਆਪਾਂ ਹੌਲੀ ਜਿਹੀ ਕਹਿਤਾ ਬਰਾੜ ਢਿੱਲੋਂ ਸੰਧੂ, ਆਹ ਕੋਈ ਗੱਲ ਥੋੜਾ ਹੁੰਦੀ ਆ ਕਿ ਬੰਦੇ ਦੀ ਬੰਦੇ ਕਈਆਂ ਦਾ ਪਿੰਡ ਦਾ ਨਾਂ ਹੁੰਦਾ ਹੈਨਾ।
ਹੂੰ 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 ਨਾ ਲੋਕ ਹੂੰ ਹੂੰ ਹੂੰ
ਹੁਣ ਆ ਮੇਰਾ ਪਿੰਡ ਰਈਆ ਵਾ, ਰਈਆ ਆ ਰਈਆ ਵਾ ਬਸ ਹੈਨਾ।
ਹੂੰ ਹੂੰ
ਤੇ ਆਪਾਂ ਨੂੰ ਹੁਣ ਉਹ ਕੱਢਣ ਨੂੰ ਕੀ ਆ, ਤੁਸੀਂ ਕੱਢਣ ਨੂੰ ਸਭ ਕੁਝ ਕਰ ਸਕਦੇ ਜੇ, ਮੇਰੇ ਪਿੰਡ ਦੇ ਇੱਥੇ ਸੌ ਜਾਣਾ ਹੋਣਾ ਵਾ ਵੀ ਇਹ ਬੰਦਾ ਕੌਣ।
ਹੂੰ, ਬਿਲਕੁਲ। ਨਹੀਂ ਨਹੀਂ ਵੀਰ, ਤਸਵੀਰਾਂ ਵਾਇਰਲ ਹੋ ਗਈਆਂ। ਇੱਕ ਤਾਂ ਕੋਟਕਪੂਰੇ ਤੋਂ ਦੱਸਿਆ ਜਾ ਕਰਨ ਬਰਾੜ, ਔਰ ਬਾਕੀ ਕੱਲ ਤੱਕ ਡਿਟੇਲ ਪੂਰੀ ਆ ਜਾਵੇਗੀ, ਫਿਰ ਕੱਲ ਨੂੰ ਆਪਾਂ ਪ੍ਰੋਪਰ ਨਾਮ ਪਿੰਡਾਂ ਦੇ ਵੀ ਅ, ਜ਼ਰੂਰ ਦੱਸਾਂਗੇ। ਅ, ਧੰਨਵਾਦ ਅ, ਅ, ਰਈਆ ਵੀਰ।
ਓਕੇ ਓਕੇ ਜੈਕ ਜੀ, ਸਤਿ ਸ਼੍ਰੀ ਅਕਾਲ।
Thank you ਮੇਰਾ ਵੀਰ, thank you very much. ਔਰ ਦੋਸਤੋ, ਤੁਸੀਂ ਜਿੰਨਾ ਸਾਰਿਆਂ ਨੇ ਕਾਲਸ ਕੀਤੀਆਂ, ਪ੍ਰੋਗਰਾਮ ਦੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਮੈਂ ਹਮੇਸ਼ਾ ਧੰਨਵਾਦ ਕਰਦਾ। ਜਿਵੇਂ ਮਨਪ੍ਰੀਤ ਵੀਰ ਨੇ ਕਿਹਾ ਕਿ ਵੀਕਐਂਡ ਦੇ ਉੱਪਰ ਤੁਹਾਡੇ ਨਾਲ ਸਾਂਝ ਪੈਂਦੀ ਹੈ, ਬਟ ਕਦੇ ਫੀਲ ਨਹੀਂ ਹੋਇਆ ਕਿ ਸਿਰਫ ਵੀਕਐਂਡ ਦਾ ਜਾਂ ਦੋ ਦਿਨ ਦਾ ਸ਼ੋਅ ਕਰਦੇ ਆ। ਜਦੋਂ ਕਾਲ ਆਉਨੇ ਆ, ਕਾਲਾਂ ਕਰਦੇ ਹੋ, ਪਿਆਰ ਦਿੰਦੇ ਹੋ, ਹਮੇਸ਼ਾ ਨਾਲ ਜੁੜਦੇ ਹੋ, ਧੰਨਵਾਦ ਆ ਤੁਹਾਡਾ। ਔਰ ਰੀਅਲ ਸਟੇਟ ਦੇ ਵਿੱਚ ਤੁਹਾਨੂੰ ਕੋਈ ਵੀ ਓਨਟਾਰੀਓ ਵਾਈਡ ਸਰਵਿਸ ਚਾਹੀਦੀ ਹੋਵੇ, ਤੁਸੀਂ ਬਾਇੰਗ ਕਰਨੀ ਆ, ਸੈਲਿੰਗ ਕਰਨੀ ਆ, ਫਸਟ ਟਾਈਮ ਬਾਇਰ ਹੋ ਚਾਹੇ ਫਸਟ ਟਾਈਮ ਇਨਵੈਸਟਰ ਹੋ, ਜਾਂ ਤੁਸੀਂ ਆਪਣੀ ਪ੍ਰਾਪਰਟੀ ਨੂੰ ਲੀਜ਼ ਤੇ ਕਰਨਾ ਚਾਹੁੰਦੇ ਹੋ, ਜਾਂ ਤੁਸੀਂ ਕੋਈ ਪ੍ਰਾਪਰਟੀ ਲੀਜ਼ ਤੇ ਲੈਣਾ ਚਾਹੁੰਦੇ ਹੋ, ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਛੇ ਸੌ ਸੰਤਾਲੀ ਪੰਜ ਸੌ ਸੱਤ ਜ਼ੀਰੋ ਜ਼ੀਰੋ ਅਠਾਰਾਂ, ਛੇ ਸੌ ਸੰਤਾਲੀ ਪੰਜ ਸੌ ਸੱਤ ਜ਼ੀਰੋ ਜ਼ੀਰੋ ਅਠਾਰਾਂ, ਮੇਰੇ ਨਾਲ ਜੈਗ ਸਿੰਘ ਸੇਖੋਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਜਦੋਂ ਤੁਹਾਡੇ ਲਈ ਰੀਅਲ ਸਟੇਟ ਦੇ ਵਿੱਚ ਕੰਮ ਕਰਦੇ ਆ ਤਾਂ ਤੁਹਾਡੀ ਪਾਕਟ ਦੇ ਹਿਸਾਬ ਦੇ ਨਾਲ ਤੁਹਾਡੇ ਬੈਨੀਫਿਟ ਦੇ ਲਈ ਕੰਮ ਕਰਦੇ ਆ। ਤੁਸੀਂ ਫਸਟ ਟਾਈਮ ਬਾਇਰ ਹੋ ਤਾਂ ਤੁਹਾਨੂੰ ਉਦਾਂ ਦੀ ਇੱਕ ਪ੍ਰਾਪਰਟੀ ਦੱਸੀ ਜਾਂਦੀ ਹੈ ਕਿ ਘੱਟ ਤੋਂ ਘੱਟ ਇਨਵੈਸਟਮੈਂਟ ਕਰਕੇ ਤੁਸੀਂ ਵੱਧ ਤੋਂ ਵੱਧ ਰਿਟਰਨ ਕਿਵੇਂ ਲੈ ਸਕਦੇ ਹੋ। ਫਸਟ ਟਾਈਮ ਬਾਇਰ ਹੁੰਨੇ ਆ ਤਾਂ ਬਹੁਤ ਗਲਤੀਆਂ ਜਿਹੜੀਆਂ ਹੋ ਜਾਂਦੀਆਂ ਨੇ, ਸਾਡੇ ਤੋਂ ਵੀ, ਮੇਰੇ ਤੋਂ ਵੀ ਹੋਈਆਂ ਨੇ, ਪਰ ਕਿਸੇ ਨੇ ਇਮਾਨਦਾਰੀ ਨਾਲ ਦੱਸਿਆ ਨਹੀਂ। ਸਾਨੂੰ ਪ੍ਰਾਪਰਟੀ ਬਾਰੇ ਨਹੀਂ ਦੱਸਿਆ, ਸਾਨੂੰ ਨੇਬਰਹੁੱਡ ਬਾਰੇ ਨਹੀਂ ਦੱਸਿਆ, ਕਿਹੜੀਆਂ ਚੀਜ਼ਾਂ ਦਾ ਖਾਸ ਖਿਆਲ ਰੱਖਣਾ ਸਾਨੂੰ ਉਹ ਨਹੀਂ ਦੱਸਿਆ। ਤਾਂ ਜ਼ਰੂਰ ਤੁਸੀਂ ਉਹ ਸਾਰੀਆਂ ਗਲਤੀਆਂ ਅਵੋਇਡ ਕਰ ਸਕਦੇ ਹੋ ਕਿ ਜੇ ਤੁਹਾਡਾ ਰੀਅਲਟਰ ਇੱਕ ਚੰਗਾ ਹੋਵੇ, ਇਮਾਨਦਾਰੀ ਦੇ ਨਾਲ ਚੱਲੇ, ਕਿਉਂਕਿ ਇੱਕ ਇਕੱਲਾ ਕਮਿਸ਼ਨ ਲੈਣਾ ਮਕਸਦ ਨਹੀਂ ਹੁੰਦਾ। ਤੁਹਾਡੇ ਨਾਲ ਲੌਂਗ ਟਰਮ ਜਿਹੜੇ ਰਿਲੇਸ਼ਨ ਇੱਕ ਪਰਿਵਾਰਕ ਬਣਦੇ ਨੇ। ਤੁਹਾਡੇ ਫਾਇਦੇ ਨੂੰ ਇੱਕ ਵਾਰੀ ਫਾਇਦਾ ਕਰਾਂਗੇ ਤਾਂ ਫੇਰ ਹੀ ਤੁਸੀਂ ਅਗਲੀ ਵਾਰੀ ਆਵੋਗੇ। ਛੇ ਸੌ ਸੰਤਾਲੀ ਪੰਜ ਸੌ ਸੱਤ ਜ਼ੀਰੋ ਜ਼ੀਰੋ ਅਠਾਰਾਂ, ਛੇ ਚਾਰ ਸੱਤ ਪੰਜ ਜ਼ੀਰੋ ਸੱਤ ਜ਼ੀਰੋ ਜ਼ੀਰੋ ਇੱਕ ਅੱਠ, ਤੁਸੀਂ ਮੇਰੇ ਨਾਲ ਜੈਗ ਸਿੰਘ ਸੇਖੋਂ ਨਾਲ ਸੰਪਰਕ ਕਰ ਸਕਦੇ ਹੋ ਅਤੇ ਮੁਲਾਕਾਤ ਹੋਵੇਗੀ ਕੱਲ ਨੂੰ। ਤਦ ਤੱਕ ਤੁਹਾਡਾ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।